ਇਹ ਕਹਿੰਦੇ ਸੀ, ਉਹ ਲਾਲੀ, ਕਿਤੇ ਪਤਾ ਨਹੀਂ ਲੱਗ ਰਿਹਾ। ਓ ਲਾਲੀ, ਕਿੱਥੇ ਬਿਪਤਾ ਪਾਈ ਆ ਕੰਜਰ ਨੇ। ਲਾਲੀ, ਓ ਲਾਲੀ, ਲਾਲੀ, ਓ ਲਾਲੀ,
ਬਾਪੂ,
ਉਹ ਕਿੱਥੇ ਗਾ ਤੂੰ? ਓ ਲਾਲੀ,
ਬਾਪੂ ਬਚਾ ਲਾ ਮੈਨੂੰ।
ਉਹ ਕੰਜਰ ਤੇ ਖੜਾ ਹੋ ਮੇਰਾ ਸਿਰ, ਖੜਾ ਹੋ। ਕੀ ਹੋ ਗਿਆ ਪੁੱਤ?
ਬਾਪੂ ਖੜ ਜਾ।
ਖੜ ਜਾ, ਇੱਥੇ ਇੱਥੇ ਰੱਖ। ਹੋ ਗਿਆ। ਕਿੱਥੇ ਸੱਟਾਂ ਮਰਵਾ ਲਿਆ। ਇੱਥੇ ਕਰਨ ਕੀ ਆਇਆ ਸੀ, ਮੈਨੂੰ ਐ ਨਹੀਂ ਪਤਾ ਲੱਗ ਰਿਹਾ ਹੈ। ਲੱਗ ਗਏ ਤੀਵੀਆਂ ਦੇ ਪਿੱਛੇ। ਹੌਲੀ ਪਾ ਰੱਖ, ਹੌਲੀ। ਚੱਲ ਚੱਲ ਚੱਲ। ਦੇਖ ਕੇ ਧਿਆਨ ਨਾਲ, ਇੱਥੋਂ ਨਾ ਸੱਟ ਖਾ ਲਈ। ਪਿੰਦਰੇ।
ਹਾਂਜੀ ਬਾਪੂ ਜੀ, ਆ ਗਏ ਤੁਸੀਂ? ਕੀ ਹੋ ਗਿਆ ਲਾਲੀ?
ਉਹ ਸੁਣਾ ਭਾਬੀ,
ਮੈਂ ਮੰਜਾ ਡਾਉਣੀ ਆ। ਨੀ ਭੈਣੇ, ਬਾਪੂ ਆ ਗਿਆ, ਨਾਲੇ ਲਾਲੀ ਆ ਗਿਆ। ਹਾਏ ਦੇਖੀ, ਪਤਾ ਨਹੀਂ ਕੀ ਵੱਜਿਆ ਉਹਦੇ।
ਬਾਪੂ ਕਿੱਥੇ ਲੈ ਕੇ ਗਿਆ ਸੀ ਲਾਲੀ ਨੂੰ?
ਬਹਿ ਜਾ ਭਾਈ, ਬਹਿ ਜਾ।
ਉਹ ਬਹਿ ਜਾ।
ਕੀ ਹੋ ਗਿਆ? ਹਾਏ ਹਾਏ,
ਠੀਕ ਆ ਤੂੰ?
ਲਾਲੀ।
ਪਹਿਲਾਂ ਤਾਂ ਭਾਈ ਪਾਣੀ ਗਰਮ ਕਰਕੇ ਇਹਨਾਂ ਦਾ ਬੂਥਾ ਧੋਵੋ। ਪਤਾ ਨਹੀਂ ਕੀ ਕਰਨ ਗਿਆ ਸੀ ਉਧਰ, ਸਮਝ ਨਹੀਂ ਲੱਗਦੀ।
ਹਾਂ,
ਤੂੰ ਅ, ਕਿ- ਕਿ- ਕਿੱਥੇ ਗਿਆ ਸੀ ਤੂੰ? ਹੈ
ਕੁਛ ਨਹੀਂ ਪਤਾ ਭਾਬੀ।
ਇਹਦੇ ਸੱਟਾਂ ਭਾਈ ਜ਼ਿਆਦਾ ਲੱਗੀਆਂ ਨੇ।
ਕਿੱਥੇ ਆ, ਕਿੱਥੇ ਸੀ ਤੂੰ? ਇਹੋ ਜਿਹੇ ਸੱਟਾਂ ਖਾਇਆ ਤੂੰ।
ਚੱਲ ਛੱਡੋ ਤੁਸੀਂ, ਲਾਲੀ ਨੂੰ ਪਾ ਦਿਓ।
ਆ ਜਾ।
ਪੈ ਜਾ ਪੈ ਜਾ ਪੈ ਜਾ ਪੈ ਜਾ।
ਲਾਲੀ ਪੈ ਜਾ ਇੱਕ ਵਾਰੀ, ਪੈ ਜਾ ਪੈ ਜਾ ਪੈ ਜਾ।
ਆ ਖੁਰੜਾ ਇੱਧਰ ਕਰ ਲੈ।
ਨੀ ਭੈਣੇ, ਐ ਕਰਦੀ ਆ, ਮੈਂ ਚੁੱਲ੍ਹੇ ਤੇ ਪਾਣੀ ਗਰਮ ਧਰ ਲਾਂ, ਨਹਾ ਲੂ।
ਹਾਂ,
ਉਹ ਦੇਖੀ ਕਿਵੇਂ ਲਿਬੜਿਆ ਪਿਆ ਤਾਂ। ਹਾਏ, ਸ਼ੁਕਰ ਹੈ ਰੱਬ ਦਾ, ਲਾਲੀ ਲੱਭ ਤਾਂ ਗਿਆ। ਨੀ ਭੈਣੇ, ਸ਼ੁਕਰ ਹੈ ਰੱਬ ਦਾ, ਲਾਲੀ ਘਰੇ ਆ ਗਿਆ, ਨਹੀਂ ਆਪਾਂ ਤਾਂ ਜੰਮੀ ਦੋਨੇ ਮਾਰੀਆਂ ਜਾਂਦੀਆਂ।
ਮੈਨੂੰ ਤਾਂ ਕੰਬਣੀ ਚੜ ਗਈ।
ਉਹ ਭਾਈ ਪਾਣੀ ਗਰਮ ਕਰ ਦੋ, ਫੇਰ ਕਰ ਲਿਓ ਗੱਲਾਂ।
ਪਾਣੀ ਕੀ ਬਾਪੂ ਜੀ, ਹਲਦੀ ਵਾਲਾ ਦੁੱਧ ਲਿਆਉਣੀ ਆ ਮੈਂ, ਇਹ
ਹਾਂਜੀ ਹਾਂਜੀ,
ਲਿਓ ਬੇਟੇ, ਲਿਓ ਫਟਾਫਟ, ਲਿਓ ਲਿਓ ਹਿੰਮਤ ਨਾਲ।
ਠੀਕ ਹੋ ਜਾਏਗਾ। ਇਹਦੇ ਦਰਦਾਂ ਦੁਰਦਾਂ ਸਾਰੀਆਂ ਠੀਕ ਹੋ ਜਾਣਗੀਆਂ।
ਚੱਲ ਤੂੰ ਦੁੱਧ ਲੈ ਕੇ ਆ, ਮੈਂ ਪਾਣੀ ਗਰਮ ਕਰ ਲਾਂ।
ਬਾਪੂ, ਮੈਨੂੰ ਲੱਗਦਾ ਨਾ ਉਹ ਜਗ੍ਹਾ ਥੋੜੀ ਜਿਹੀ ਸਖਤ ਸੀਗੀ ਤੇ ਮੈਨੂੰ ਇੱਕ ਲੱਖ ਤੇ ਧੱਕਾ ਵੱਜਿਆ, ਤੇ ਫਿਰ ਇਹ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ, ਫਿਰ ਨਹੀਂ ਪਤਾ ਲੱਗਿਆ।
ਖਬਰ ਇਹ ਜੀ ਕਹੇ ਜੀ ਸਖਤ ਜਗ੍ਹਾ ਤੇ ਵਾਗੇ ਤੁਸੀਂ। ਹੁਣ ਤੇ ਹੋਰ ਤਾਂ ਨੀ ਕਿਤੇ ਸੱਟ ਲੱਗੀ?
ਠੀਕ ਆ, ਮੈਂ ਠੀਕ ਆ। ਇਹ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਲੈ ਲਾਲੀ, ਲੈ ਦੁੱਧ, ਠੀਕ ਹੋ ਜਾਏਗਾ।
ਲੈ ਭਾਈ।
ਗਰਮ ਹੈ ਉਹ, ਤੂੰ ਫੜ ਲੈ।
ਉਹ ਦੇਖ ਕੇ ਹੁਣ ਮੂੰਹ ਨਾ ਸਾੜ ਲਈ।
ਕੋਈ ਨਾ, ਠੀਕ ਹੋ ਜਾਏਗਾ, ਟੈਨਸ਼ਨ ਨਾ ਲੈ।
ਪਾਣੀ ਪੀ ਲਾ। ਇਹਨੂੰ ਭਾਈ ਥੋੜਾ ਜਿਹਾ ਠੰਡਾ ਕਰਕੇ ਨਾ ਪਿਲਾਓ।
ਕੋਈ ਨਾ ਕੋਈ ਨਾ, ਜਾ।
ਮੈਂ ਮਾੜਾ ਜਿਹਾ ਡਾਕਟਰ ਤੋਂ ਇਹਦੀ ਉਹ ਦਵਾਈ ਜੀ ਲੈ ਆਵਾਂ, ਫੜ ਲਿਆ ਮੈਂ ਦਵਾਈ। ਹੁਣ ਇਹਨੂੰ ਬਾਹਰ ਨਾ ਨਿਕਲਣ ਦਿਓ ਬਸ।
ਹਾਂ ਹਾਂ, ਨਹੀਂ ਨਹੀਂ ਨਹੀਂ, ਹੁਣ ਕਿੱਥੋਂ ਨਿਕਲੂਗਾ ਬਾਹਰ? ਪਰ ਮੈਨੂੰ ਐਂ ਦੱਸ ਵੀ ਤੈਨੂੰ ਹੋਇਆ ਕੀ ਸੀ?
ਭਾਬੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਕੁਛ,
ਹਾਂ,
ਮੈਨੂੰ ਸਮਝ ਨਹੀਂ ਲੱਗੀ।
ਬਾਪੂ ਕਿੱਧਰ ਭੱਗ ਗਿਆ?
ਬਾਹਰ ਗਿਆ ਡਾਕਟਰ ਕੋਲੇ ਤਾਂ।
ਲਾਲੀ, ਤੇਰੇ ਨਾਲ ਬਣ ਕੀ ਗਿਆ? ਸਾਨੂੰ ਤਾਂ ਇੰਨੀ ਸੋਚ ਲੱਗ ਗਈ, ਪਤਾ ਤੈਨੂੰ ਅਸੀਂ ਘਰੇ ਕਿਵੇਂ ਬੜੇ ਆਂਗੇ।
ਹੋਰ
ਉਹ ਭਾਬੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਮੈਂ ਗਿਰਿਆ ਕਿਵੇਂ ਆ।
ਵੇ
ਤਾਂ ਉਹ ਤਾਂ ਛੱਡੋ ਤੁਸੀਂ, ਜਿਹੜਾ ਆਪਾਂ ਨੂੰ ਉਹ ਸਮਾਨ ਮਿਲਿਆ ਸੀਗਾ ਉਹ ਤਾਂ ਹੈਗਾ ਆਪਣੇ ਲਵੇ।
ਹਾਂ ਬੇ ਚੁੱਪ ਕਰ, ਹੌਲੀ ਬੋਲ। ਜੇ ਬਾਪੂ ਨੂੰ ਇਹ ਗੱਲ ਵੀ ਪਤਾ ਲੱਗ ਗਈ ਨਾ, ਜੁੰਡੇ ਪੱਟ ਦੂਗਾ। ਸਾਰਾ ਸਮਾਨ ਆਪਾਂ ਸਾਂਭ ਕੇ ਰੱਖਿਆ ਹੋਇਆ ਹੈਗਾ।
ਬਸ
ਜੁੰਡਾ ਤਾਂ ਜੁੰਡੇ ਨਾਲੇ ਸਮਾਨ ਜਾਊਗਾ।
ਹੋਰ ਕੀ ਨਹੀਂ।
ਬਸ,
ਜੁੰਡੇ ਤਾਂ ਚੱਲ ਫੇਰ ਵੀ ਆ ਜਾਣਗੇ ਸਾਡੇ ਕੋਲ।
ਤੂੰ ਦੱਸ, ਤੂੰ ਠੀਕ ਹੈਗਾ?
ਹਾਂ ਮੈਂ ਠੀਕ ਆ ਹੁਣ।
ਹਾਏ ਹਾਏ, ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ।
ਵੇ ਆਪਾਂ ਫੇਰ ਚੱਲੀਏ ਮੋਮਬੱਤੀਆਂ ਲੈ ਕੇ?
ਨਹੀਂ ਬੱਸ ਕਰ, ਹੁਣ ਤਾਂ ਇਹ ਨਿਕਲ ਵੀ ਆਇਆ, ਦੁਬਾਰੇ ਨਿਕਲਣਾ ਵੀ ਨਹੀਂ ਹੈਗਾ।
ਹੁਣ ਨਹੀਂ ਮੈਂ ਨਹੀਂ ਜਾਂਦਾ ਹੁਣ, ਮੇਰੇ ਤਾਂ ਆਪ ਸੱਟ ਲੱਗੀ, ਹੁਣ ਨਹੀਂ ਮੈਂ ਜਾਂਦਾ।
ਕਿਉਂ?
ਹੁਣ ਆਪਾਂ ਮੋਮਬੱਤੀਆਂ ਨਹੀਂ ਲਾਉਣੀਆਂ, ਹੁਣ ਆਪਾਂ ਇਹਦੇ ਵਿਆਹ ਦੀ ਤਿਆਰੀ ਕਰਦੇ ਆ। ਠੀਕ ਹੋ ਜਾ ਤੂੰ ਛੇਤੀ ਛੇਤੀ।
ਆਹੋ ਚੱਲ, ਵਿਆਹ ਜੋਗਾ ਸਮਾਨ ਆਪਾਂ ਨੂੰ ਮਿਲ ਗਿਆ, ਹੁਣ ਤਾਂ ਨਹੀਂ ਵਧੀਆ।
ਚੱਲ ਐਂ ਕਰ, ਹੁਣ ਪਾਣੀ ਗਰਮ ਹੋ ਗਿਆ, ਚੱਲ ਤੂੰ ਨਹਾ ਲੈ ਜਾ ਕੇ, ਠੀਕ ਹੈ?
ਹਾਂ ਆਹੋ,
ਪਾਣੀ ਰੱਖਤਾ ਪਾਣੀ,
ਚੱਲ ਮੈਂ ਵੀ ਮਾੜਾ ਮੋਟਾ ਪਾਣੀ ਹੋਇਆ ਪਿਆ ਗਰਮ, ਤੂੰ ਨਹਾ ਚੱਲ ਜਾ ਕੇ, ਠੀਕ ਹੈ ਨਾ?
ਹੋਇਆ ਪਿਆ ਗਰਮ।
ਚੱਲ ਮੈਂ ਨਾ।
ਆਹੋ, ਦੇਖੀ।
ਹਾਂ।
ਦੋ ਦਿਨ ਨਾ ਸਫਾਈ ਕਰ, ਗੰਦ ਪੈ ਜਾਂਦਾ ਹੈ। ਦੱਸ, ਮੇਰੇ ਬਿਨਾਂ ਤਾਂ ਕੋਈ ਕੱਪੜਾ ਵੀ ਨਹੀਂ ਮਾਰਦਾ ਬੈੱਡਾਂ ਤੇ। ਆ ਬੱਟੜ ਤਾਂ ਆ ਕੇ ਤਾਂ ਬੈਠ ਜੂਗੀ, ਐ ਨਹੀਂ ਵੀ ਮੈਂ ਕੱਪੜਾ ਮਾਰਦਾ। ਇਹ ਸੱਚ ਬੱਟੜ ਤੋਂ ਮੇਰੇ ਯਾਦ ਆਇਆ, ਉਹ ਜਿਹੜਾ ਸਮਾਨ ਸਾਨੂੰ ਮਿਲਿਆ ਸੀਗਾ, ਉਹਨੂੰ ਕਿੰਨਾ ਕੁ ਟਾਈਮ ਲੁਕੋ ਲੁਕੋ ਰੱਖੂੰਗੀ? ਬਾਪੂ ਦਾ ਕੀ ਪਤਾ ਕਦੋਂ ਦੇਖ ਲੇ, ਔਖਾ ਹੋ ਜਾਣਾ। ਮੈਂ ਸੋਚਦੀ ਹਾਂ ਵੱਡੀ ਨੂੰ ਸੰਭਾਲਾਂ। ਇੱਕ ਤਾਂ ਮੈਂ ਲੁਕੋ ਲੁਕੋ ਕੇ ਥੱਕ ਗਈ ਇਹਨੂੰ, ਕਦੇ ਕਿਤੇ ਧਰਦੀ ਹਾਂ, ਕਦੇ ਕਿਤੇ ਧਰਦੀ ਹਾਂ। ਇੱਕ ਤਾਂ ਬਾਪੂ ਤੋਂ ਵੀ ਡਰ ਲੱਗਦਾ, ਦੇਖ ਲੈ ਇੱਕ ਵਾਰੀ ਸਮਾਨ। ਉਹਨੂੰ ਸਮਾ ਦਿੰਦੀ, ਆਪੇ ਸਾਂਭਦੀ ਰਹੂਗੀ। ਮੈਨੂੰ ਤਾਂ ਡਰ ਬਹੁਤ ਲੱਗਦਾ। ਹਾਏ ਹਾਏ, ਸ਼ੁਕਰ ਹੈ ਪਿਆ ਸਮਾਨ, ਮਾਂ ਕਿਤੇ ਵੀ ਨਾ ਸੱਪ ਸਲੂੰਡੀ ਬਣ ਜੇ ਇਹਨਾਂ ਦਾ। ਲੈ ਪੈਸੇ ਪਏ ਨੇ ਦਾ। ਚਲ ਮੈਂ ਤਾਂ ਵੱਡੀ ਨੂੰ ਇਹ ਸਮਾ ਦਿੰਦੀ ਆ, ਨਾਲੇ ਮੇਰੀ ਟੈਨਸ਼ਨ ਮੁੱਕੂ। ਪਰ ਭੈਣ ਨੂੰ ਹੀ ਫੜਾ ਦਿੰਦੀ ਆ, ਕਿਤੇ ਬਾਪੂ ਨਾ ਦੇਖ ਲੇ। ਭੈਣੇ, ਨਹੀਂ ਭੈਣੇ, ਨਹੀਂ ਆਹ ਫਿਰਦੀ ਹੈਗੀ।
ਕੀ ਹੋ ਗਿਆ? ਹਾਂ,
ਬਾਪੂ ਕਿੱਥੇ ਆ?
ਬਾਪੂ ਬਾਹਰ ਨੂੰ ਨਿਕਲ ਗਿਆ। ਕਿਉਂ, ਤੂੰ ਕਿਵੇਂ ਚੋਰ ਜੀ ਬਣੀ ਫਿਰਦੀ?
ਨਹੀਂ
ਕੀ ਹੋ ਗਿਆ?
ਚੋਰ ਨਹੀਂ, ਮੈਨੂੰ ਤਾਂ ਡਰ ਜਾ ਵਾਲਾ ਲੱਗੀ ਜਾਂਦਾ ਗਾ।
ਕਾਹਤੋਂ ਡਰ ਲੱਗੀ ਜਾਂਦਾ ਤੈਨੂੰ?
ਮੈਂ ਕਹਿੰਦੀ ਸੀ ਜਿਹੜਾ ਆਹ ਆਪਣਾ ਸਮਾਨ ਸੀ, ਮਾਲ ਪੱਤਾ ਉੱਥੋਂ ਮਿਲਿਆ ਸੀਗਾ, ਇਹਨੂੰ ਤੂੰ ਸਾਂਭ ਲੈ, ਮੈਨੂੰ ਤਾਂ ਡਰ ਲੱਗਦਾ ਬਾਪੂ ਨੇ ਜੇ ਦੇਖ ਲਿਆ ਔਖਾ ਹੋ ਜਾਣਾ।
ਹਾਂ, ਤੇ ਡਰ ਨੂੰ ਇਹ ਤੇਰੇ ਗਲ ਪੈਂਦਾ, ਉਹ ਤਾਂ ਧਰ ਕੇ ਜਿੰਦਰਾ ਮਾਰ ਦੇ।
ਨਹੀਂ ਜਿੰਦਰਾ ਨਹੀਂ, ਤੂੰ ਵੱਡੀ ਐ, ਤੂੰ ਸਾਂਭ ਲੇਗੀ, ਲੈ ਫੜ ਲੈ ਤੂੰ ਸਾਂਭ।
ਓਹੋ, ਵੱਡੀ ਛੋਟੀ ਜਿਹੀ ਕੀ ਫਰਕ ਆ ਦੱਸ?
ਮੇਰੀ ਗੱਲ ਸੁਣ, ਕੁਛ ਮੈਂ ਤੈਨੂੰ ਇਹ ਤਾਂ ਸਮਾ ਰਹੀ ਹਾਂ, ਕੱਲ ਨੂੰ ਮੈਂ ਜਾਣਾ ਪੇਕੀ, ਜਿਹੜੀ ਆਪਾਂ ਲਾਲੀ ਵਾਸਤੇ ਕੁੜੀ ਦਾ ਰਿਸ਼ਤਾ ਨਹੀਂ ਦੇਖ ਰਹੀ ਸੀ, ਮੈਂ ਕਰਾਉਣ ਨੂੰ ਕਹਿੰਦੀ ਸੀ ਰਿਸ਼ਤਾ ਗਾ, ਤੇ ਕੱਲ ਨੂੰ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਜਾ ਕੇ ਆਉਣਾ।
ਹਾਂ,
ਇਹਨੂੰ ਸਾਂਭ ਲੈ, ਜੇ ਬਾਪੂ ਨੇ ਦੇਖ ਲਿਆ ਜਲੂਸ ਕੱਢ ਦੂ ਆਪਣਾ ਦੋਨਾਂ ਦਾ।
ਹੈਂ, ਬਾਪੂ ਨੇ ਦੇਖ ਲਿਆ ਮੇਰੇ ਕੋਲ ਸਮਾਨ।
ਚੱਲ ਚੰਗਾ, ਧਿਆਨ ਨਾਲ ਰੱਖੀ ਹੁਣ ਇਹਨੂੰ।
ਚੰਗਾ।
ਚੱਲ ਠੀਕ ਹੈ।
ਹੂੰ, ਕਹਿੰਦੇ ਬਿੱਲੇ ਨੂੰ ਦੁੱਧ ਦੀ ਰਾਖੀ ਬਿਠਾ ਕੇ ਜਾਣਾ, ਉਹ ਗੱਲ ਇਹਦੇ ਵਾਲੀ ਏ। ਕਹਿੰਦੀ ਵੱਡੀ ਸਮਾਨ ਸਾਂਭ ਲੈ, ਵੱਡੀ ਤਾਂ ਫਿਰ ਇਹੋ ਜਿਹਾ ਸਮਾਨ ਸਾਂਭੂਗੀ ਤੇ ਜਿਹੜਾ ਮੁੜ ਕੇ ਤੁਹਾਨੂੰ ਲੱਭੇ ਹੀ ਨਾ। ਤੇ ਨਾਲੇ ਰਹੀ ਗੱਲ ਲਾਲੀ ਤੇ ਰਿਸ਼ਤੇ ਦੀ, ਹਾਂ, ਤੂੰ ਕੀ ਚਾਹੁੰਦੀ ਵੀ ਤੇਰੀ ਚੌਧਰ ਹੋਵੇਗੀ ਇਸ ਘਰ ਦੇ ਵਿੱਚ ਨਾ ਲੰਬੜਦਾਰੀ ਮੇਰੇ ਹੱਥ ਤੇ ਮੇਰੀ ਹੀ ਚੱਲੂਗੀ। ਦੇਖ ਫਿਰ ਹੁਣ ਲਾਲੀ ਦਾ ਰਿਸ਼ਤਾ ਕਿਵੇਂ ਹੁੰਦਾ ਤੇ ਨਾਲੇ ਸਮਾਨ।
ਤਾਂ ਬਿਜ਼ੀ ਬਿਜ਼ੀ, ਫੋਨ ਨਹੀਂ ਚੱਕਦਾ ਹੈਗਾ ਟਾਈਮ ਤੇ। ਜੇ ਕਿੱਥੇ ਨੂੰ ਗਿਆ ਚਲ ਉਧਰ ਨੂੰ ਜਾਂਦੇ ਸੜਕ ਤੇ ਨਹੀਂ, ਕਿਤੇ ਵੀਰਾ ਵੀ ਨਾ ਦੇਖ ਲੈ। ਲਾ ਦਿਆ ਕਰੋ ਕਦੋਂ ਇਹ ਇਹਨੂੰ ਕੰਨ ਨਾਲੋਂ।
ਹੋਰ ਵੀ ਕੀ ਹਾਲ?
ਮੈਂ ਤਾਂ ਠੀਕ ਆ, ਤੁਸੀਂ ਦੱਸੋ। ਤੁਹਾਨੂੰ ਪਤਾ, ਤੁਹਾਨੂੰ ਵੀਹ ਵਾਰੀ ਕਿਹਾ ਵੀ ਮੈਨੂੰ ਫੋਨ ਨਾ ਕਰਿਆ ਕਰੋ, ਵੀਰੇ ਤੋਂ ਬਚਦੀ ਬਚਾਉਂਦੀ ਆਈ ਆ।
ਤੈਂ ਫੋਨ ਚੱਕਿਆ ਦੋ ਦਿਨ ਹੋ ਗਏ, ਨਾ ਤਾਂ ਫੋਨ ਕਰਿਆ ਨਾ ਚੱਕਿਆ ਹੀ ਆ।
ਤੁਸੀਂ ਬੜਾ ਫੋਨ ਚੱਕ ਲੈਂਦੇ ਹੋ ਫਿਰ ਮੇਰਾ।
ਮੇਰਾ ਤਾਂ ਫੋਨ ਖਰਾਬ ਹੋ ਗਿਆ, ਹੈਂਗ ਹੋ ਗਿਆ, ਹੁਣ ਨਵਾਂ ਲੈਣਾ ਪਊ ਤਾਂ ਕਰਕੇ।
ਲੈ ਲਓ ਫਿਰ, ਤੁਸੀਂ ਤਾਂ ਫੋਨ ਵੀ ਨਹੀਂ ਲੈ ਸਕਦੇ। ਨਾਲੇ ਮੈਂ ਤੁਹਾਨੂੰ ਕਿਹਾ ਸੀ ਵੀ ਅਸਾਈਨਮੈਂਟਾਂ ਦੇ ਬਹਾਨੇ ਆਉਂਗੀ ਮੈਂ, ਕਿੱਥੇ ਅਸਾਈਨਮੈਂਟ?
ਮੇਰੀ ਗੱਲ ਸੁਣ, ਮੈਨੂੰ ਕੰਮ ਹੋ ਗਿਆ ਸੀਗਾ, ਠੀਕ ਆ ਨਾ, ਤਾਂ ਕਰਕੇ ਆ। ਤੇ ਹੁਣ ਕੀ ਕਰ ਰਹੇ ਹੋ?
ਕੁਛ ਨਹੀਂ ਕਰ ਰਹੀ। ਤੁਹਾਨੂੰ ਤਾਂ ਜਦੋਂ ਕਿਤੇ ਘੁੰਮਣ ਜਾਣਾ ਹੁੰਦਾ ਨਾ, ਤੁਹਾਨੂੰ ਤਾਂ ਉਹੀ ਕੰਮ ਪੈ ਜਾਂਦੇ ਆ।
ਉਹ ਯਾਰ
ਤੁਹਾਨੂੰ ਤੁਹਾਡੇ ਕੋਲ ਤਾਂ ਬਹਾਨਾ ਚਾਹੀਦਾ ਬਸ ਵੀ ਹਾਂ ਵੀ ਮੈਨੂੰ ਕੰਮ ਪੈ ਗਿਆ।
ਬਾਗ ਚੱਲਾਂਗੇ ਘੁੰਮਣ ਵੀ, ਚੱਲ ਕੱਲ੍ਹ ਨੂੰ ਚੱਲੀਏ ਫਿਰ। ਬੋਲ।
ਕੱਲ ਨੂੰ ਕਿੱਥੇ ਜਾਣਾ? ਨਾਲੇ ਮੈਂ ਵੀਰੇ ਨੂੰ ਕੀ ਕਹੂੰਗੀ?
ਕੋਈ ਨਾ, ਕੋਈ ਬਹਾਨਾ ਲਾ ਲਿਓ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਕੱਲ ਨੂੰ ਪਾਰਕ 'ਚ ਮਿਲਦੇ ਆ, ਫਿਰ ਲਾਉਣੀ ਆ ਤੁਹਾਡੀ ਕਲਾਸ ਮੈਂ। ਨਾਲੇ ਹੁਣ ਛੇਤੀ ਛੇਤੀ ਜਾਓ।
ਚਲੋ ਠੀਕ ਆ, ਤੂੰ ਲਾ ਲਈ ਜਿਹੜੀ ਕਲਾਸ ਲਾਉਣੀ ਆ। ਚੱਲ ਵਾਅਦਾ ਕਰ ਵੀ ਫਿਰ ਕੱਲ੍ਹ ਨੂੰ ਪੱਕਾ।
ਹਾਂ ਪੱਕਾ ਆਉਂਗੀ।
ਦੇਖ ਲਈ ਕਿਤੇ ਮੈਂ ਉਡੀਕਦਾ ਰਹਿ ਜਾ ਤੂੰ ਨਾ ਮੈਂ
ਉਹ ਨਹੀਂ, ਪੱਕਾ ਆਉਂਗੀ, ਜੇ ਮੈਂ ਕਹਿ ਤਾ ਪੱਕਾ। ਤੁਹਾਡੇ ਵਰਗੀ ਥੋੜੀ ਆ ਵੀ ਕਹਿ ਕੇ ਮੁੱਕਰ ਜਾਊ।
ਆਏ ਤਾਂ ਮੈਨੂੰ ਪਤਾ।
ਚਲੋ ਠੀਕ ਹੈ, ਜਾਓ ਹੁਣ। ਜੇ ਕਿਤੇ ਵੀਰੇ ਨੇ ਦੇਖ ਲਿਆ ਨਾ, ਤੁਹਾਡੀ ਕਲਾਸ ਤਾਂ ਲੱਗੂ ਲੱਗੂ, ਮੇਰੇ ਅੱਡ ਪੈਣਗੀਆਂ।
ਚੱਲ ਚੰਗਾ ਚੱਲ, ਇੰਨਾ ਟਾਈਮ ਲਾਤਾ ਉਹਨੂੰ।
ਬਸ ਤੁਹਾਨੂੰ ਪਤਾ ਹੀ ਆ, ਵੀਰਾ ਹੁੰਦਾ ਘਰੇ, ਉਹਦੇ ਹੁੰਦੇ ਨਿਕਲਣਾ ਔਖਾ।
ਤੈਨੂੰ ਪਤਾ ਮੈਂ ਘੰਟਾ ਹੋ ਗਿਆ ਵੇਟ ਕਰਦੇ ਨੂੰ।
ਕੋਈ ਗੱਲ ਨਹੀਂ, ਜੇ ਇੱਕ ਦਿਨ ਤੁਸੀਂ ਵੇਟ ਕਰ ਲਈ, ਅੱਗੇ ਰੋਜ਼ ਮੈਂ ਹੀ ਵੇਟ ਕਰਦੀ ਆ।
ਵੇਟ ਕਰਨੀ ਬਹੁਤ ਔਖੀ ਆ, ਠੀਕ ਆ ਨਾ, ਮੇਰਾ ਦਿਲ ਨਹੀਂ ਲੱਗਦਾ ਹੈਗਾ।
ਅੱਛਾ ਜੀ, ਤੇ ਜਿਹੜੀ ਮੈਂ ਤੁਹਾਡੀ ਵੇਟ ਕਰ ਰਹੀ ਹਾਂ ਵੀ ਤੁਸੀਂ ਕਦੋਂ ਮੇਰੇ ਘਰ ਰਿਸ਼ਤਾ ਲੈ ਕੇ ਆਉਂਗੇ, ਕਦੋਂ ਮੈਂ ਮੇਰੇ ਭਾਈ ਨੂੰ ਕਹੂੰਗੀ ਵੀ ਹਾਂ ਵੀ ਮੈਂ ਬਈ ਮੁੰਡਾ ਪਸੰਦ ਕਰ ਰੱਖਿਆ।
ਹਾਂ ਫਿਰ ਤੈਨੂੰ ਕਿਹਾ ਤਾਂ ਹੈਗਾ ਰਿਸ਼ਤੇ ਬਾਰੇ, ਤਾਂ ਗੱਲ ਹਜੇ ਕਰੀ ਨਹੀਂ ਮੇਰੀ।
ਕੀ ਕਹਾਂ ਵੀ ਮੁੰਡਾ ਕਰਦਾ ਕੀ ਹੈ?
ਉਹ ਤੈਨੂੰ ਹੁਣ ਪਤਾ ਤਾਂ ਹੈਗਾ ਵੀ ਕੀ ਕਰਦਾ, ਤੇ ਨਾਲੇ ਮੈਂ ਤੈਨੂੰ ਕੋਈ ਗੱਲ ਦੱਸਣੀ ਆ।
ਕੀ ਦੱਸਣੀ ਹੈ? ਬਾਅਦ ਚ ਦੱਸੋ ਇੱਕ ਗੱਲ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਤੁਸੀਂ ਤਿੰਨ ਚਾਰ ਦਿਨ ਪਿੱਛੇ ਜੇ ਗਏ ਰਹੇ ਸੀ, ਤੁਸੀਂ ਗਏ ਕਿੱਥੇ ਸੀ? ਨਾ ਤੁਸੀਂ ਮੇਰਾ ਫੋਨ ਚੱਕਿਆ।
ਓਏ ਉਹੀ ਤਾਂ ਗੱਲ ਕਰਨੀ ਆ, ਚੱਲ ਆ ਤੈਨੂੰ ਬੈਠ ਕੇ ਸਮਝਾਵਾਂ।
ਉਹ ਤਾਂ ਨਹੀਂ ਵਿਆਹ ਵੀ ਕਰਾਉਣ ਦੇ ਚੱਕਰ 'ਚ ਕਿਤੇ ਚੋਰੀ ਚੋਰੀ ਕਰਾ ਲਿਆ।
ਓਏ ਆ ਜਾ ਯਾਰ,
ਹੁਣ ਦੱਸੋ ਕਿਹੜੀ ਗੱਲ ਕਰਨੀ?
ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ। ਤੂੰ ਪੁੱਛਦੀ ਆ ਨਾ ਵੀ ਦੋ ਤਿੰਨ ਦਿਨ ਲਈ ਮੈਂ ਕਿੱਥੇ ਰਿਹਾ,
ਹਾਂ,
ਤੇ ਮੇਰੇ ਹੱਥ ਨਾ ਇਹੋ ਜਿਹਾ ਖਜ਼ਾਨਾ ਲੱਗਿਆ ਕਿ ਵਿਆਹ ਤੋਂ ਬਾਅਦ ਨਾ ਕੰਮ ਕਰਨ ਦੀ ਮੈਨੂੰ ਲੋੜ ਹੀ ਨਹੀਂ ਹੈਗੀ।
ਖਜ਼ਾਨਾ?
ਹਾਂ, ਤੈਨੂੰ ਤਾਂ ਮੈਂ ਸੋਨੇ 'ਚ ਮੜਾ ਦੂੰਗਾ, ਹੁਣ ਨਾ ਟੈਨਸ਼ਨ ਲੈ। ਹੁਣ ਤਾਂ ਬਸ ਆਪਾਂ ਆਪਣੇ ਵਿਆਹ ਦੀ ਤਿਆਰੀ ਕਰੀਏ।
ਅੱਛਾ ਖਜ਼ਾਨਾ, ਉਹ ਵੀ ਤੁਹਾਡੇ ਹੱਥ?
ਹਾਂ ਆਹੋ ਆਹੋ।
ਤੁਹਾਡੇ ਹੱਥ ਕਿੱਥੋਂ ਲੱਗ ਗਿਆ? ਉਹੀ ਅੱਜ ਕੱਲ੍ਹ ਖਜ਼ਾਨਾ ਕਿੱਥੇ ਆ? ਉਹੀ ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਓ ਯਾਰ ਮੈਨੂੰ ਪਤਾ ਕਿ ਤੈਨੂੰ ਪਤਾ? ਤੈਨੂੰ ਯਕੀਨ ਨਹੀਂ ਮੇਰੇ ਤੇ?
ਦੇਖ ਲਓ ਕਿਤੇ ਉਹੀ ਨਾ ਇੱਥੇ ਟਾਈਮ ਪਾਸ ਮੇਰੇ ਨਾਲ ਕਰਦੇ ਰਹੋ ਤੇ ਵਿਆਹ ਕਿਤੇ ਹੋਰ ਕਰਾ ਲਓ।
ਉਹ ਯਾਰ ਤੇਰੇ ਬਿਨਾਂ ਮੈਂ ਕਿਹਦੇ ਨਾਲ ਵਿਆਹ ਕਰਾਉਂਗਾ? ਉਹੀ ਗੱਲਾਂ ਕਰੀ ਜਾਂਦੀ ਆ ਤੂੰ। ਹਾਂ, ਵਿਆਹ ਕਰਾਉਂਗਾ ਤੇਰੇ ਬਿਨਾਂ ਮੈਂ ਵਿਆਹ ਕਿਹਦੇ ਨਾਲ ਕਰਾ ਲੂੰਗਾ ਇਹ ਦੱਸ।
ਅੱਛਾ, ਐਡੀ ਗੱਲ ਹੈ।
ਆਹੋ।
ਫਿਰ ਜੇ ਇੰਨੇ ਤੁਸੀਂ ਕਹਿੰਦੇ ਹੋ ਨਾ, ਸ਼ੋਰਟੀ ਦਿੰਦੇ ਹੋ ਵੀ ਤੁਸੀਂ ਮੇਰੇ ਨਾਲ ਹੀ ਵਿਆਹ ਕਰਾਉਣਾ, ਚਲੋ ਫਿਰ ਅੱਜ ਹੀ ਕਰਾਉਣੇ ਆ।
ਚੱਲ ਫਿਰ।
ਪੱਕਾ? ਦੇਖ ਲਓ।
ਪੱਕਾ ਕਰ ਬਾਤ। ਮੈਂ ਕਹਿੰਦਾ ਵਾਅਦਾ ਕਰੋ ਯਾਰ।
ਵਾਦਾ। ਹੁਣੇ ਚਲੋ ਮੇਰੇ ਨਾਲ ਕੋਰਟ ਮੈਰਿਜ ਕਰਾਉਣ।
ਚੱਲ ਫਿਰ। ਚਲੋ ਫਿਰ।
ਚਲੋ ਹੁਣ ਵਿਆਹ ਕਰਾ ਕੇ ਘਰੇ ਜਾਵਾਂਗੇ।
ਚੱਲ ਠੀਕ ਆ। ਕੀ ਕਰ ਰਹੀ ਹੈ ਭਾਬੀ?
ਮੈਂ ਕੁਛ ਨਹੀਂ, ਮੈਂ ਤਾਂ ਉਹੀ ਰੀਲਾਂ ਜਿਹੀ ਦੇਖਦੀ ਸੀ ਭਰੇ।
ਰੀਲਾਂ ਛੱਡ।
ਹੋਰ ਤੂੰ ਕਿੱਥੋਂ ਆਇਆ ਹੁਣ?
ਬਸ ਮੈਂ ਤਾਂ ਇੱਕੋ ਕੰਮ ਗਿਆ ਸੀਗਾ।
ਕੰਮ? ਤੂੰ ਕਿਹੜੀ ਕਮਾਈ ਕਰਨ ਲੱਗ ਗਿਆ?
ਕਮਾਈ ਥੋੜੀ ਕਰਨੀ ਆ, ਕੋਈ ਹੋਰ ਵੀ ਕੰਮ ਹੁੰਦੇ ਨੇ ਕਮਾਈ ਤੋਂ ਇਲਾਵਾ ਵੀ।
ਜੇ ਮੇਰੀ ਗੱਲ ਸੁਣ ਪਹਿਲਾਂ ਇੱਕ ਤੋਂ, ਮੈਂ ਪਿੰਡ ਗਈ ਸੀ, ਤੇਰੇ ਵਾਸਤੇ ਰਿਸ਼ਤਾ ਦੇਖ ਕੇ ਆਈ ਹੈਗੀ, ਕੁੜੀ ਬਲਾਈ ਸੋਹਣੀ ਆ।
ਨਹੀਂ ਭਾਬੀ,
ਨਹੀਂ ਭਾਬੀ?
ਮੈਂ ਇਹ ਰਿਸ਼ਤਾ ਨਹੀਂ ਕਰਾਉਂਦਾ।
ਵੇ ਕਾਹਤੋਂ? ਤੇਰੇ ਪਿੱਛੇ ਤਾਂ ਮੈਂ ਪੇਕੇ ਗਈ ਸੀ, ਦੱਸ ਤੈਂ ਕਾਹਤੋਂ ਨਹੀਂ ਰਿਸ਼ਤਾ ਕਰਾਉਣਾ?
ਮੈਂ ਤੈਨੂੰ ਦੱਸਦਾ ਗੱਲ, ਉਹੀ ਗੱਲ ਕਰਨੀ ਸੀ ਮੈਂ ਵੀ ਤੇਰੇ ਨਾਲ।
ਹੂੰ।
ਮੈਂ ਨਾ ਕੋਈ ਕੁੜੀ ਦੇਖ ਬੈਠਿਆ ਤੇ ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਾਉਂਗਾ।
ਹਾਏ ਮੈਂ ਮਰ ਜਾ ਵੇ, ਰੁੱਝ ਜਾਣਿਆ ਤੇ ਦੱਸਿਆ ਤਾਂ ਹੈ ਨਹੀਂ। ਉਹਦੇ ਦੇ ਅਸੀਂ ਬੱਖੀਆਂ ਬਣਾਉਂਦੇ ਫਿਰਦੇ ਆ, ਕਦੇ ਕਿਸੇ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ, ਉਹੀ ਸਿਆਪਿਆਂ 'ਚ ਤਾਂ ਤੂੰ ਉੱਥੇ ਜਾ ਕੇ ਗੜਿਆ ਤੀਗਾ।
ਬਸ ਮੈਂ ਬਾਪੂ ਤੋਂ ਡਰਦੇ ਨੇ ਨਹੀਂ ਦੱਸਿਆ ਹੈਗਾ।
ਦੁਰ ਫਿੱਟੇ ਮੂੰਹ। ਫਿਰ ਹੁਣ?
ਹੁਣ ਕੀ, ਬਸ ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਾਉਂਗਾ।
ਲੈ ਆਏਂ ਕਿਵੇਂ ਕਰਵਾਵੇਂਗਾ? ਕੁੜੀ ਜਿਹੜੀ ਮੈਂ ਪਸੰਦ ਕਰੀ ਆ ਉਹੀ ਵਿਆਹ ਕੇ ਲਿਆਵਾਂਗੇ।
ਨਹੀਂ ਭਾਬੀ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਾਉਂਗਾ। ਹੁਣ ਮੈਂ ਤੂੰ ਛੱਡ ਦੇ ਹੁਣ ਰਿਸ਼ਤੇ ਦੀ ਗੱਲ ਬਸ।
ਛੱਡ ਦੇ ਰਿਸ਼ਤੇ ਦੀ ਗੱਲ।
ਬਸ ਛੱਡ, ਮੈਂ ਤਾਂ ਹੁਣ।
ਉਹ ਹੁਣ ਕੀ ਕਰੀਏ? ਲੈ ਜੇ ਬਾਪੂ ਨੂੰ ਪਤਾ ਲੱਗ ਗਿਆ, ਬਾਪੂ ਫੇਰ ਬੋਲੂਗਾ। ਇਹ ਤਾਂ ਗਲਤ ਗੱਲ ਹੋ ਗਈ, ਮੈਂ ਤਾਂ ਰਿਸ਼ਤਾ ਕਰਾਉਣਾ ਇਹਨੂੰ ਆਪਦੇ ਉੱਥੋਂ ਰਿਸ਼ਤੇਦਾਰੀ ਚੋਂ। ਐਂ ਤਾਂ ਨਹੀਂ ਕੰਮ ਚੱਲਣਾ ਹੈਗਾ, ਰਿਸ਼ਤਾ ਤਾਂ ਇਹ ਤਾਂ ਮੈਂ ਹੀ ਲੈ ਕੇ ਆਉਂਗੀ। ਚੱਲ ਕੋਈ ਗੱਲ ਨਹੀਂ ਹੈਗੀ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਹੈਗਾ, ਬਹਿ ਜਾ, ਤੈਨੂੰ ਗੱਲ ਦੱਸਾਂ ਸੱਚ ਇੱਕ।
ਹਾਂ।
ਨਹੀਂ ਲਾਲੀ ਆਇਆ ਸੀ ਹੁਣ।
ਹਾਂ।
ਨਹੀਂ ਉਹਨੇ ਤਾਂ ਹੋਰੇ ਭਾਸੜ ਭਾਂਡਾ ਕੱਢਤਾ।
ਕੀ ਕੱਢਤਾ?
ਆਪਾਂ ਤਾਂ ਰਿਸ਼ਤਿਆਂ ਦੀਆਂ ਗੱਲਾਂ ਕਰਦੇ ਸੀਗੇ।
ਕਰਦੀਆਂ ਸੀ।
ਨਹੀਂ ਉਹ ਤਾਂ ਆਪਾਂ ਨੂੰ ਉਹ ਲੱਭੀ ਬੈਠਾ।
ਲੱਭੀ ਬੈਠਾ?
ਹੋਰ ਹੁਣ ਮੇਰੇ ਤਾਂ ਹੌਲ ਪੈ ਗਿਆ, ਕਹਿੰਦਾ ਮੈਂ ਤਾਂ ਵਿਆਹ ਕੇ ਹੁਣ ਸਿੱਧਾ ਘਰੀ ਲੈ ਕੇ ਆਉਂਗਾ।
ਹੂੰ, ਪੱਕਾ ਮੇਰੇ ਤੋਂ ਓਹਲਾ ਰੱਖਦੀ ਐ, ਤੂੰ ਕਰਾਇਆ ਰਿਸ਼ਤਾ।
ਹਾਏ ਮੈਂ ਨਹੀਂ ਹਜੇ, ਮੈਂ ਤਾਂ ਗੱਲ ਕਰੀ ਜਾਂਦੀ ਸੀ, ਮੈਂ ਕਿੱਥੇ ਰਿਸ਼ਤਾ ਕਰਾਤਾ।
ਫੇਰ ਹੁਣ ਨੀ
ਉਹ ਤਾਂ ਹੁਣ ਕਹਿੰਦਾ ਕਹਿੰਦਾ ਮੈਂ ਤਾਂ ਉਹੀ ਲੈ ਕੇ ਆਉਂਗਾ ਵਿਆਹ ਕੇ।
ਐ ਕਿਵੇਂ ਲਿਆਊਗਾ? ਅਸੀਂ ਨੀ ਵੜਨ ਵੜਨ ਦੇਣੀ ਉਰੇ, ਮੈਂ ਤੈਨੂੰ ਦੱਸਾਂ। ਆਹੋ, ਆਪ ਮੁਹਾਰਾ ਹੋ ਗਿਆ ਹੁਣ ਇਹ।
ਨਹੀਂ ਹੁਣ ਕੀ ਕਹਾਂਗੇ ਦੱਸ, ਕੁਛ ਕਰ ਵੀ ਨਹੀਂ ਸਕਦੇ। ਚੱਲ ਹੁਣ
ਉਹ ਤੂੰ ਮੇਰੇ ਤੇ ਛੱਡ, ਤੇ ਰਿਸ਼ਤਾ ਤੂੰ ਕਰਾ ਨੀ।
ਚੱਲ ਫਿਰ ਮੈਂ ਦੇਖਦੀ ਆ, ਮੈਂ ਮਨਾਉਂਗੀ ਮਾੜਾ ਮੋਟਾ।
ਆਹੋ, ਐ ਨੀ ਸਿੱਧੀ ਹੱਥੀਂ ਮੰਨਦਾ ਇਹ। ਆਹੋ, ਕਹਿੰਦੇ ਘਿਓ ਜੇ ਸਿੱਧੀ ਉਂਗਲੀ ਨਾਲ ਨਹੀਂ ਤਾਂ ਟੇਢੀ ਨਾਲ ਕੱਢ ਲਓ।
ਚੱਲ ਫਿਰ ਟੇਢੀ ਕਰ ਲਾਂਗੇ ਉਂਗਲੀ, ਕਰਨਾ ਤਾਂ ਪਊ ਕੁਛ ਨਾ ਕੁਛ।
ਹਾਂ, ਆਹੋ।
ਚੱਲ ਠੀਕ ਹੈ, ਆ ਜਾ ਫਿਰ।
ਲਾਲੀ ਵਿਆਹ ਕਰਾ ਲੂਗਾ? ਜੇ ਹੋਣ ਦਿਆਂਗੇ ਤਾਂ ਹੀ ਲਾਲੀ ਵਿਆਹ ਕਰਾਏਗਾ, ਐ ਕਿੱਥੋਂ ਕਰਾ ਲੂਗਾ? ਭੋਲੀਆਂ ਗੱਲਾਂ ਨੇ ਇਹਦੀਆਂ ਵੀ। ਦੱਸ, ਜਦੋਂ ਮੈਂ ਬੈਠੀ ਆ ਫੇਰ ਕਿੱਥੋਂ ਡੋਲਾ ਲਿਆਊਗਾ ਇਹ?
ਹਾਏ ਮੈਂ ਮਰ ਜਾ, ਬੂ ਲਸਣ ਤਾਂ ਸਾਰਾ ਖਰਾਬ ਹੋ ਗਿਆ, ਦੱਸ ਕੀ ਕਰਾਂ ਇਹਦਾ ਮੈਂ? ਉਹ ਸਾਰੀਆਂ ਗੰਢੀਆਂ ਖਰਾਬ ਪਈਆਂ ਨੇਗੀਆਂ।
ਕੀ ਹੋ ਗਿਆ?
ਨੀ ਕੀ ਹੋ ਗਿਆ? ਦੇਖ ਲੈ, ਲਸਣ ਲਿਆਂਦਾ ਸੀ ਉਹਦੇ ਬਾਪੂ ਨੇ, ਲੈ ਸਾਰਾ ਲਸਣ ਖਰਾਬ ਹੈ, ਦੱਸ ਕੀ ਪਾਵਾਂ ਦਾਲ 'ਚ ਮੈਂ?
ਜਿਹੋ ਜਿਹਾ ਬਾਪੂ ਆਪ ਹੈ, ਉਹੋ ਜਿਹਾ ਲਸਣ ਹੈ।
ਇਹਨਾਂ ਨੂੰ ਅੱਡੇ ਕੱਢ ਕੇ ਰੱਖਦੀ ਆਂ, ਦੱਸ ਬਾਪੂ ਨੂੰ ਦਿਖਾਉ ਲੈ ਇਹਨਾਂ ਦਾ ਕੀ ਬਣਾਵਾਂ ਮੈਂ, ਕੀ ਕਰਾਂ?
ਤੇ ਫਿਰ ਤੂੰ ਛਿੱਲੀ ਗਾ ਤੇ ਜਾਣੇ ਤੇਰਾ ਦਿਮਾਗ ਹਿੱਲਿਆ।
ਨਹੀਂ ਛਿੱਲ ਤਾਂ ਮੈਂ ਜੀ ਕਰਦਾ ਮੈਂ ਕਿਹਾ ਚੱਲ ਛਿੱਲ ਲੈਣੀ ਆ ਲਸਣ, ਦਾਲ ਨਹੀਂ ਬਣਾਉਣੀ ਸੀ, ਹੁਣ ਦੱਸ ਕੀ ਕਰਾਂ? ਆਹ ਗੰਢੀ ਸਾਫ਼ ਹੈ ਮਾੜੀ ਜੀ।
ਨਹੀਂ ਛੱਡ, ਕਿਹੜੀ ਸਾਫ ਹੈ? ਜ਼ਰੂਰੀ ਕੋਈ ਬਿਮਾਰੀ ਲਵਾਏਂਗੀ?
ਤੁਰਿਆ ਹਾਏ ਹਾਏ ਨਹੀਂ ਤੂੰ ਉਦੋਂ ਬਿਮਾਰੀ ਤਾਂ ਤੂੰ ਲਾਵੇਂਗੀ, ਬਲੇਡ ਚੱਕੀ ਫਿਰਦੀ ਆ ਨਹੁੰ ਕੱਟਣ ਨੂੰ।
ਅੱਛਾ ਨਹੀਂ, ਮੈਂ ਤਾਂ ਨਹੁੰ ਕੱਟਦੀ ਸੀ। ਨਹੀਂ, ਆਹ ਲਸਣ ਖਾ ਕੇ ਦੱਸੀ ਮੈਨੂੰ ਗਲਿਆ ਸੜਿਆ ਪਿਆ, ਪਰ ਮਾਰ ਇਹਨੂੰ ਚਲਾਵਾਂ।
ਓਹੋ
ਆਹ
ਹੁਣ ਤਾਂ ਵੈਸੇ ਵੀ ਨਹੀਂ ਪੈਣਾ ਸੀ ਤੇ ਹੱਥ ਲਾਤੇ ਇਹਨੂੰ।
ਉਹਨੂੰ ਕਹਦੇ ਬਾਪੂ ਨੂੰ ਹੋਰ ਲਿਆ ਦੂਗਾ।
ਬਾਪੂ ਪਤਾ ਨਹੀਂ ਕਿੱਧਰ ਗਿਆ ਹੋਇਆ, ਕਿਹੜੇ ਵਕਤਾਂ ਦਾ ਜਾ ਰਿਹਾ ਬਾਪੂ,
ਬਾਪੂ ਡਾਕ ਚੌਂਕੀਆਂ ਤੇ, ਹੋਰ ਕਿੱਥੇ ਜਾਣਾ ਬਾਪੂ ਨੇ?
ਦੱਸ ਸਾਰਾ ਦਿਨ ਫਿਰੀ ਜਾਂਦਾ ਬਾਪੂ ਵੀ, ਪਤਾ ਨਹੀਂ ਕਿੱਧਰ ਨਿਕਲਿਆ, ਤਿਆਰ ਹੋ ਕੇ ਡਾਇਰੀ ਫੇਰੀ ਲਾ ਕੇ ਗਿਆ ਹੋਇਆ, ਤੜਕੇ ਦਾ ਜਾ ਰਿਹਾ ਉਹ ਵੀ।
ਹੈ ਨਹੀਂ। ਉਹ ਕਿੱਧਰ ਗਿਆ ਦੂਜਾ ਲਾਲੀ? ਹੈ ਨਹੀਂ ਤੂੰ ਸੂਟ ਸੀਲ ਗਿਆ ਹੋਣਾ, ਮੈਂ ਵੀ ਜਾਣਾ ਪਿੰਡ ਫਿਰ।
ਨਹੀਂ ਮੈਂ ਲੈਸ ਲੂਸ ਜੀ ਲੈ ਕੇ ਆਉਣੀ ਸੀਗੀ।
ਅੱਛਾ
ਨਹੀਂ ਗੇਟ ਜਗ੍ਹਾ ਤੋਂ ਖੜਕੀ ਜਾਂਦਾ, ਕੌਣ ਹੈਗਾ ਦੇਖੀ?
ਤੂੰ ਵੇਖ ਲੈ,
ਹੋ ਜਾ ਖੜੀ, ਦੇਖੀ ਮਾੜਾ ਜਿਹਾ।
ਆ ਬਲੇਟ ਫੜ,
ਆਉਣੇ ਤੇ ਦੇਖੀ ਮਾੜਾ ਜਿਹਾ ਕੌਣ ਆ।
ਇਹ ਦੋ ਨੌ ਰਹਿ ਗਏ।
ਆ ਗਏ ਭਾਈ, ਖੜ ਜਾ। ਤਾਂ ਵੀ ਨਹੀਂ ਲੈਂਦੇ ਲੋਕ।
ਇੰਨੀ ਕਾਹਦੀ ਕਾਹਲੀ ਆ
ਹੋਰ ਬੜੀਏ ਦੱਸ, ਉਈਓ ਪਤਾ ਨਹੀਂ ਕੀ ਹੋਇਆ।
ਲਾਲੀ?
ਭਾਬੀ, ਦੇਖੋਗੇ ਨਹੀਂ ਕੌਣ ਆਇਆ? ਆ ਜਾਓ,
ਹੈ,
ਆ ਜਾਓ।
ਖੜ ਜਾ ਵੇ, ਖੜ ਜਾ। ਆਹਾ
ਭਾਬੀ, ਮੈਂ ਦੱਸਿਆ ਤਾਂ ਹੈਗਾ ਸੀਗਾ ਵੀ ਮੈਂ ਵਿਆਹ ਕਰਾ ਰਿਹਾ।
ਬੇ ਤੇ ਦੱਸਿਆ ਸੀ ਤੇ ਐ ਥੋੜੀ ਕਿਹਾ ਸੀ ਵੀ ਹੁਣੇ ਲੈ ਕੇ ਆ ਰਹੇ ਆ।
ਨਾ, ਇਹ ਕਿਤੇ ਬਾਹਰ 'ਚ ਹੀ ਬੈਠੀ ਸੀ ਵੀ ਜਿਹੜਾ ਲੈ ਕੇ ਆ ਗਿਆ ਤੂੰ?
ਭਾਬੀ ਹੁਣ ਆ ਗਈ ਨਾ ਤਾਂ ਆ ਗਈ ਬਸ, ਆ ਜਾ।
ਨਹੀਂ ਨਹੀਂ ਆਏ ਤਾਂ ਨਹੀਂ ਅਸੀਂ ਭਾਈ ਅੰਦਰ ਵੜਨ ਦਿੰਦੇ ਹੈਗੇ।
ਆਏ ਕਿਵੇਂ?
ਦੇਖ ਤੂੰ ਤਾਂ ਵੇ ਸਾਡੇ ਜਮੀ ਸਰ ਖੇ ਪਾਤੀ ਹੈ।
ਹੱਦ ਹੋ ਗਈ ਐ ਵੇ, ਅਸੀਂ ਪਿੰਡ 'ਚ ਕੀ ਮੂੰਹ ਵਿਖਾਵਾਂਗੇ? ਉਹ ਜਿਹੜਾ ਬਾਪੂ ਐਡਾ ਗੱਠ ਲੰਮਾ ਦਾਣਾ ਲਈ ਫਿਰਦਾ ਹੈ।
ਭਾਬੀ, ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਕਹਿੰਦੇ ਸੀ ਨਾ ਵੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਹੁਣ ਮੈਂ ਵਿਆਹ ਕਰਾ ਲਿਆ, ਠੀਕ ਆ ਨਾ?
ਵਿਆਹ ਕਰ
ਵੇ ਤੈਨੂੰ ਕਦੋਂ ਕਿਹਾ ਸੀ ਤੂੰ ਵਿਆਹ ਆਪਣੇ ਆਪ ਕਰਾ ਲੈ? ਹੈਂ
ਭਾਬੀ, ਮੈਨੂੰ ਜਾਣ ਦਿਓ ਬਸ।
ਬਈ ਇਹ ਤਾਂ ਤੇਰਾ ਜਾਣ। ਹਾਏ ਮੈਂ ਮਰ ਜਾ, ਇਹ ਤਾਂ ਮੇਰਾ ਧੱਕਾ ਹੋ ਰਿਹਾ ਗਾ। ਨਹੀਂ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਉਂਗੀ, ਮੈਂ ਤਾਂ ਕੁੜੀ ਵਾਲਿਆਂ ਨੂੰ ਹਾਂ ਕਰੀ ਬੈਠੀ ਆ।
ਇਹ ਬਾਪੂ ਨੂੰ ਪਤਾ ਤਾਂ ਨਹੀਂ?
ਬਾਪੂ ਨੂੰ ਕਿੱਥੇ ਪਤਾ, ਬਾਪੂ ਤਾਂ ਆ ਕੇ ਦੇਖੂਗਾ ਹੁਣ।
ਦੇਖੀ,
ਹੁਣ ਕੀ ਕਰੀਏ? ਚੱਲ ਬਾਪੂ ਨੂੰ ਫੋਨ ਕਰਦੇ ਆ, ਆਪੇ ਕਰੂ ਕੋਈ ਹੀਲਾ।
ਆਹ ਚੰਗਾ ਗੱਲ ਹੈ ਬਈ, ਇਹ ਤਾਂ ਧੱਕਾ ਹੀ ਹੈ ਫਿਰ। ਤੂੰ ਧੱਕਾ ਕਿੱਥੇ ਚੱਲਣ ਦੇਣਾ ਹੈ? ਤੂੰ ਤਾਂ ਆਪਣੇ ਮੋਰਚੇ ਤੇ ਪੱਕੀ ਡਟੀ ਰਹਿ।
ਇੱਕ ਤਾਂ ਬਾਪੂ ਵੀ ਨਹੀਂ ਫੋਨ ਚੱਕਦਾ ਹੈਗਾ ਜਦੋਂ ਲੋੜ ਹੁੰਦੀ ਹੈਗੀ। ਦੱਸ ਵੀ ਤੂੰ ਫੋਨ ਚੱਕ ਲੈ।
ਚੱਕਿਆ ਨੀ ਫੋਨ ਬਾਪੂ ਨੇ?
ਕਿੱਥੇ ਚੱਕਿਆ?
ਪਤਾ ਨਹੀਂ ਕਿੱਥੇ ਬੈਠਾ ਹੋਊਗਾ। ਉਹ ਆ ਗਿਆ ਬਾਪੂ।
ਬਾਪੂ, ਮੈਂ ਫੋਨ ਲਾਈ ਜਾਂਦੀ ਆ।
ਉਹ ਭਾਈ, ਮੈਂ ਤੇਰੇ ਤਾਏ ਨਾਲ ਗਿਆ ਸੀ ਸੁਸਾਇਟੀ 'ਚ ਰੇਹ ਲੈਣਾ।
ਅੱਛਾ।
ਬਸ ਉੱਥੇ ਟਾਈਮ ਲੱਗ ਗਿਆ।
ਉਹ ਦੇਖ ਲੈ, ਲਾਲੀ ਨੇ ਕੀ ਚੰਦ ਚਾੜਤਾ।
ਬਾਪੂ, ਵਧਾਈਆਂ ਤੈਨੂੰ।
ਕਾਹਦੀਆਂ ਵਧਾਈਆਂ?
ਕੀ ਹੋ ਗਿਆ?
ਬਹੂ ਨੂੰ ਲੈ ਕੇ ਆ ਗਿਆ ਘਰੇ, ਸਿੱਧਾ ਵਿਆਹ ਕਰਾ ਕੇ।
ਕਰਤੀ ਉਹੀ ਗੱਲ ਭਾਈ ਉਹਨੇ ਤਾਂ ਜਿਹੜੀ ਕਹਿੰਦਾ ਹੁੰਦਾ ਸੀ।
ਮੇਰਾ ਤਾਂ ਨਾ ਪੇਕਿਆਂ 'ਚ ਮੂੰਹ ਨੀਵਾਂ ਕਰਵਾਤਾ। ਮੈਂ ਕੀ ਜਵਾਬ ਦਊਂਗੀ ਦੱਸ ਉਹਨਾਂ ਨੂੰ?
ਨਹੀਂ, ਮੈਂ ਮੇਰੇ ਤਾਂ ਪਹਿਲਾਂ ਹੀ ਅਣਖੀ ਬੰਦੇ ਨੇ, ਕੀ ਕਰੀਏ? ਉਹਨਾਂ ਨੇ ਤਾਂ ਵੜਨਾ ਹੀ ਨਹੀਂ ਉਰੇ।
ਹੁਣ ਬਾਪ ਹੁਣ ਤੂੰ ਦੱਸ ਬਾਪੂ ਕਿਵੇਂ ਕਰਨਾ? ਉਹ ਤਾਂ ਬਹਿ ਗਿਆ ਅੰਦਰ ਲੈ ਕੇ ਬਹੂ ਨੂੰ, ਦੱਸ।
ਇਹੋ ਜਿਹੀ ਨਲਾਇਕ ਔਲਾਦ ਦਾ ਕੀ ਬਣਾਇਆ ਜਾਵੇ ਭਾਈ, ਜਿਹੜੇ ਮਾਂ-ਬਾਪ ਦੀ ਇੱਜ਼ਤ ਵੀ ਨਹੀਂ ਸੋਚਦੇ ਹੈਗੇ।
ਨਹੀਂ, ਨਾਲੇ ਅਸੀਂ ਚੰਗਾ ਭਲਾ ਰਿਸ਼ਤਾ ਕਰਾ ਤਾਂ ਰਹੇ ਸੀ, ਇਹਦੀ ਮਾਸੀ ਦੀ ਕੁੜੀ ਹਨ, ਮਾਸੀ ਦੀ ਨਾ।
ਆਹੋ।
ਹਾਂ, ਨਾਲ ਚੰਗੀ ਭਲੀ ਇਹਦੀ ਮਾਸੀ ਦੀ ਕੁੜੀ ਰਿਸ਼ਤਾ ਲਿਆਉਂਦੀ ਸੀ। ਕੀ ਗੱਲ ਉਹ ਮਾੜਾ? ਹੁਣ ਕੀ ਕਹਾਂ ਦੀ ਦਾਜ ਨਾਲ ਲੈ ਆਇਆ ਵਿਆਹ ਕੇ? ਉਧਰੋਂ ਆਉਂਦਾ ਤਾਂ ਸਹੀ ਕੁਛ ਘਰੇ।
ਉਹ ਭਾਈ, ਹੁਣ ਜੇ ਆਪਦੇ ਘਰ ਦੀ ਮਿੱਟੀ ਪੱਟਾਂਗੇ ਨਾ, ਆਪਣੀ ਹੀ ਬਦਨਾਮੀਆਂ।
ਉਹ ਕਾਈ
ਮੈਂ ਤਾਂ ਕਹਿੰਦਾ ਜਿਹੇ ਜੀ ਵੀ ਲੈ ਕੇ ਆਇਆ, ਜਿਹਨੂੰ ਵੀ ਲੈ ਕੇ ਆਇਆ ਨਾ, ਉਹਨੂੰ ਤੁਸੀਂ ਸਤਿਕਾਰ ਦਿਓ ਹੁਣ, ਹੋਰ ਕੀ ਹੈਗਾ।
ਹਾਂ ਬਾਪੂ, ਮੈਨੂੰ ਐ ਲੱਗਦੀ ਹੈ ਕਿਤੇ ਤੇਰੀ ਰਹਿ ਵਿੱਚ ਹੀ ਹੈ, ਹਨਾ?
ਆਹ ਸੋਰੀ।
ਨਹੀਂ ਬਾਪੂ, ਜੇ ਇੰਨੀ ਛੇਤੀ ਤੂੰ ਮੰਨਣਾ ਸੀਗਾ ਵਿਆਹ ਵਾਸਤੇ, ਫਿਰ ਮੇਰੇ ਕਾਹਨੂੰ ਧੱਕੇ ਖਵਾ ਕੇ?
ਨਹੀਂ ਨਹੀਂ,
ਮੈਂ ਕਦੇ ਕਿਸੇ ਨੂੰ ਪੁੱਛਦੀ ਆ, ਕਦੇ ਕਿਸੇ ਨੂੰ, ਸਾਰੇ ਰਿਸ਼ਤੇਦਾਰਾਂ 'ਚ ਡੰਡ
ਓਹੋ,
ਉਹ ਭਾਈ, ਅੱਜ ਕੱਲ੍ਹ ਜਵਾਕ ਕਰਦੇ ਹੀ ਆਪਦੀ ਮਰਜ਼ੀ ਨੇ, ਹੁਣ ਕੀ ਕਰੀਏ?
ਪੈ ਰਿਹਾ।
ਕੱਲ੍ਹ ਨੂੰ ਹੋਰ ਕੋਈ ਖੂਹ ਖਾਤਾ ਗੰਦਾ ਕਰ ਦਿੰਦਾ, ਫਿਰ ਕਿੱਥੇ ਜਾਂਦੇ?
ਆ ਜਿਹੜੀ ਸਾਡੀ ਮਰਜ਼ੀ ਹੈ, ਅਸੀਂ ਬੰਦੇ ਨਹੀਂ, ਅਸੀਂ ਘਰ ਚੋਂ ਨਹੀਂ।
ਨਹੀਂ, ਘੱਟੋ ਘੱਟ ਆਪਦੇ ਭਾਈਆਂ ਨੂੰ ਤਾਂ ਉਡੀਕ ਲੈਂਦਾ, ਇਕੱਲੇ ਹੀ ਵਿਆਹ ਕਰਾ ਕੇ ਚੌੜਾ ਹੋ ਕੇ ਆ ਗਿਆ।
ਉਹੀ ਤਾਂ ਗੱਲ ਮੈਂ ਕਹਿਣੀ ਹੈ, ਕਿੱਥੇ ਉਹ?
ਅੰਦਰ ਬੈਠਾ।
ਉਹਨੂੰ ਬੁਲਾਓ ਭਾਈ। ਉਹ ਲਾਲੀ, ਉਹਨੂੰ ਬੁਲਾਓ, ਤੁਸੀਂ ਬੁਲਾਓ, ਮੇਰੇ ਘਰ ਤੋਂ ਨਹੀਂ ਆਉਣਾ।
ਹੁਣ ਥੋੜੀ ਨਿਕਲੂਗਾ ਬਾਹਰ ਉਹ,
ਲੈ ਹਾਂ,
ਹੁਣ ਥੋੜੀ ਬਾਹਰ ਆਉਣਾ ਉਹਨੇ।
ਹਾਂਜੀ ਬਾਪੂ ਜੀ।
ਆ ਗਿਆ, ਆ ਗਿਆ, ਦੇਖ ਕਿਵੇਂ ਆਉਂਦਾ ਚੌੜਾ ਹੋਇਆ।
ਉਹ ਭਾਈ, ਮੈਂ ਕੀ ਸੁਣ ਰਿਹਾਗਾ?
ਬਾਪੂ ਜੀ, ਫਿਰ ਤੁਹਾਨੂੰ ਨਾਲੇ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਫਿਰ ਹੁਣ ਵਿਆਹ ਕਰਾ ਲਿਆ ਮੈਂ।
ਉਹ ਵਿਆਹ ਕਿਸੇ ਖਾਨਦਾਨ 'ਚ ਕਰਾਉਣਾ ਸੀਗਾ, ਹੁਣ ਉਹ ਕਿ- ਤੈਨੂੰ ਐ ਪਤਾ ਵੀ ਉਹ ਕਿਹੜੇ ਘਰੋਂ ਆ?
ਬਾਪੂ ਮੈਂ
ਆ ਦੇ
ਉਹ ਖੜਕੀ ਤੇ ਬਰਾਬਰ ਬਰਾਬਰ।
ਮੈਂ ਤਾਂ ਹੁਣ ਵਿਆਹ ਕਰਾ ਲਿਆ ਬਾਪੂ, ਬਸ ਠੀਕ ਆ ਨਾ? ਹੁਣ ਮੈਂ ਤਾਂ ਬਸ ਹੁਣ ਇਹਦੇ ਨਾਲ ਹੀ ਰਹੂੰ, ਅਸੀਂ ਤਾਂ ਹੁਣ ਇਕੱਠੇ ਹੀ ਰਹਾਂਗੇ।
ਦੇਖ ਕਿੱਡੀ ਛੇਤੀ ਮੱਥੇ ਟੇਕੇ ਨੇ, ਕਿੱਡੀ ਛੇਤੀ ਪੈਰਾਂ 'ਚ ਪਈ ਹੈ, ਕਿੱਡੀ ਸੰਸਕਾਰੀ ਹੈ, ਕਿੰਨੀ ਅਕਲਵੰਦ ਹੈ।
ਹੁਣ ਕੀ ਬਣੇ ਭਾਈ? ਹੁਣ ਤੁਸੀਂ ਸਿਆਣੀਆਂ ਬਣੋ। ਕਮਲਿਆ, ਤੂੰ ਆਪਦੇ ਭਾਈਆਂ ਨੂੰ ਤਾਂ ਉਡੀਕ ਲੈਂਦਾ ਹੈ।
ਬਾਪੂ, ਮੇਰੇ ਲਵੇ ਇੰਨਾ ਟਾਈਮ ਨਹੀਂ ਹੈਗਾ, ਠੀਕ ਆ ਨਾ?
ਮੈਂ ਟਾਈਮ ਨੂੰ ਕਿਹੜਾ ਜਾਨ ਨਿਕਲ ਚੱਲੀ ਸੀਗੀ ਵੀ ਟਾਈਮ ਨਹੀਂ ਹੈਗਾ ਸੀਗਾ।
ਬਸ ਹੁਣ ਜੋ ਹੋ ਗਿਆ ਨਾ, ਬਸ ਹੋ ਗਿਆ, ਠੀਕ ਆ?
ਮੇਰੇ ਤਾਂ ਮਨ ਦੀਆਂ ਮਨ 'ਚ ਰਹਿ ਗਈਆਂ ਵੀ ਬਾਜੇ ਗਾਜਿਆਂ ਨਾਲ ਤੈਨੂੰ ਵਿਆਹ ਕੇ ਲਿਆਉਂਗਾ।
ਕੋਈ ਨਹੀਂ ਬਾਪੂ, ਬਥੇਰਾ ਟਾਈਮ ਲੰਘ ਗਿਆ ਹੁਣ।
ਤੋੜਤੇ ਬਾਪੂ ਦੇ ਬਾਜੇ ਗਾਜੇ, ਤੋੜਤੇ, ਕੱਲੇ ਨੇ ਛੱਜ ਤੋੜਤੇ।
ਨਾ ਸਾਰੇ ਛੱਜ ਛੁੱਜ ਤੜਾ ਤੇ।
ਚੱਲ ਤੂੰ ਅੰਦਰ ਚੱਲ।
ਚਲੋ ਭਾਈ।
ਹਾਂ, ਆਏ ਨਾ ਕਹੀਏ ਨਾ ਸੁਸਨੀ ਜੀ ਨੂੰ ਵੀ ਮੱਥਾ ਟੇਕਦੇ ਬਾਪੂ ਨੂੰ ਕਿਸੇ ਨੂੰ, ਹਨਾ?
ਨਹੀਂ ਚੱਲ, ਉਹਨੂੰ ਕਿਉਂ ਮਾੜਾ ਕਹਿਨੀ ਆ, ਜਦੋਂ ਆਪਦਾ ਹੀ ਖੋਟਾ ਸਿੱਕਾ ਹੈਗਾ, ਉਹਨੂੰ ਕਾਹਤੋਂ ਮਾੜਾ ਕਹਿਣਾ?
ਕਿੱਥੋਂ ਤੇ ਯਾਰ ਸਿੱਕਾ ਉਹਨੇ ਖੋਟਾ ਕੀਤਾ ਤਾਂ ਹੀ ਹੋਇਆ, ਐਵੇਂ ਸਿੱਕਾ ਕਿੱਥੋਂ ਖੋਟਾ ਹੋ ਜਾਂਦਾ?
ਚੱਲ ਹੁਣ ਜਿਵੇਂ ਬਾਪੂ ਕਹਿੰਦਾ ਆਪਾਂ ਨੂੰ ਤਾਂ ਉਵੇਂ ਹੀ ਕਰਨਾ ਪੈਣਾ, ਆਪਦਾ ਕਿਉਂ ਜਲੂਸ ਦਿਖਾਉਣੇ ਆ?
ਹਾਂ ਬਾ- ਬਾਪੂ ਉਹਨੇ ਕਹਿਤਾ ਤੇਰੇ ਮੂੰਹ ਤੇ ਵੀ ਤੂੰ ਮੈਨੂੰ ਕਹਿੰਦਾ ਸੀ ਵਿਆਹ ਕਰਾ ਲੈ।
ਚੱਲ ਹੁਣ
ਉਹ ਭਾਈ ਹੁਣ ਮੈਂ ਵੀ ਕੀ ਕਰ ਸਕਦਾ, ਮੈਂ ਤਾਂ ਇਹ ਕਹਿਣਾ ਤੁਸੀਂ ਹੁਣ ਜਿੱਥੇ ਦੋਨੇ ਭੈਣਾਂ ਰਹਿੰਦੇ ਹੋ ਵਿੱਚ ਉਹਨੂੰ ਵੀ ਭਾਈ ਤੁਸੀਂ ਆਪਦੇ ਗਲ ਲਾ ਕੇ ਰਹੋ। ਹੁਣ ਰਹਿਣਾ ਤਾਂ ਪਊਗਾ, ਕਰਨਾ ਤਾਂ ਪਊਗਾ ਕੁਛ ਨਾ ਕੁਛ।
ਚੱਲ ਠੀਕ ਹੈ,
ਚੱਲ ਕੋਈ ਨਾ ਬਾਪੂ, ਕੋਈ ਨਾ
ਹੁਣ ਆਪਾਂ ਤਾਂ ਨਹੀਂ ਆਪਦੇ ਘਰ ਦੀ ਮਿੱਟੀ ਪੱਟਣੀ।
ਹੁਣ ਚਾਹ ਪਾਣੀ ਵੀ ਬਣਾ ਕੇ ਦੇਣਾ ਪੈਣਾ।
ਕੋਈ ਨਾ ਕੋਈ ਨਾ।
ਹੁਣ ਆਈਏ, ਮਾੜਾ ਮੋਟਾ ਇੱਜ਼ਤ ਮਾਣ ਤਾਂ ਕਰਨਾ।
ਕਰੋ ਭਾਈ।
ਹੋ ਗਿਆ ਨਾ ਹੁਣ ਆਪਣਾ ਵਿਆਹ, ਹੁਣ ਤਾਂ ਖੁਸ਼ ਆ ਤੂੰ?
ਹੋ ਹੋ, ਹੈ ਤਾਂ ਨਹੀਂ ਕੋਈ, ਸ਼ੁਕਰ ਆ, ਮੇਰੇ ਤਾਂ ਸਾਹ ਹੀ ਘੁੱਟ ਗਿਆ ਸੀ। ਹਾਂ, ਕੁੰਡ ਜਾ ਕੱਢ ਕੇ ਖੁਸ਼ ਤਾਂ ਹੈਗੀ ਆ, ਤੁਹਾਡੇ ਘਰ ਦੇ ਨਹੀਂ ਖੁਸ਼ ਹੈਗੇ।
ਮੇਰੀ ਗੱਲ ਸੁਣ, ਤੂੰ ਉਹਨਾਂ ਦਾ ਗੁੱਸਾ ਨਾ ਕਰੀ ਚੰਗਾ, ਉਹ ਤਾਂ ਕੁਛ ਨਾ ਕੁਛ ਕਹਿੰਦੀ ਰਹਿੰਦੀਆਂ ਨੇ। ਆਹੋ।
ਕਈ ਥਾਂ ਤੋਂ ਮੈਂ ਉਹਨਾਂ ਦੇ ਕਹਿਣ ਤੋਂ ਕੀ ਲੈਣਾ, ਨਾਲੇ ਆਪਾਂ ਨੂੰ ਉਹਨਾਂ ਤੱਕ ਥੋੜੀ ਮਤਲਬ ਹੈ, ਆਪਾਂ ਨੂੰ ਆਪਣੇ ਤੱਕ ਆ।
ਬਸ ਠੀਕ ਆ।
ਤੇ ਨਾਲੇ ਉਹ ਤੁਸੀਂ ਕੀ ਕਹਿੰਦੇ ਸੀ ਖਜ਼ਾਨਾ, ਮੈਨੂੰ ਵੀ ਦਿਖਾਓ ਵੀ ਕਿਹੜਾ ਖਜ਼ਾਨਾ ਮਿਲਿਆ ਤੁਹਾਨੂੰ।
ਖੜਤਾ ਜਾ, ਦਿਖਾਊਂਗਾ ਖਜ਼ਾਨਾ। ਤੇ ਐਂ ਕਰ, ਬੈਠ ਤੂੰ, ਮੈਂ ਜਾ ਕੇ ਆਉਣਾ, ਲਿਆਉਣਾ ਖਜ਼ਾਨਾ।
ਠੀਕ ਆ। ਖਜ਼ਾਨਾ, ਸਾਰੇ ਖਜ਼ਾਨੇ ਦੀ ਮੈਂ ਕੱਲੀ ਮਾਲਕ। ਹਾਏ ਦੇਖ ਲਾ, ਵੀਰਾ ਕਹਿੰਦਾ ਸੀਗਾ ਤੂੰ ਮਲੰਗ ਨਾਲ ਜਾ ਰਹੀ ਆ, ਤੂੰ ਮਲੰਗ ਦੇ ਦੁਖੀ ਹੋਏਗੀ, ਤੈਨੂੰ ਦਿਹਾੜੀਆਂ ਕਰਨੀਆਂ ਪੈਣਗੀਆਂ। ਮੈਂ ਮੈਂ ਬੀ ਐਮ ਡਬਲਯੂ ਚ ਜਾਇਆ ਕਰੂੰਗੀ। ਫਿਰ ਵੀਰੇ ਨੂੰ ਦਿਖਾਉਂਗੀ ਵੀ ਦੇਖ ਇੰਨਾ ਅਮੀਰ ਸੀ ਇਹ, ਹਾਂ ਵੀ ਤੂੰ ਕਹਿੰਦਾ ਸੀ ਨੌਕਰੀ ਨਹੀਂ ਲੱਗਿਆ ਹੋਇਆ, ਐ ਨਹੀਂ ਕੀਤਾ ਹੋਇਆ, ਉਹ ਨਹੀਂ ਕੀਤਾ ਹੋਇਆ, ਸਾਰਿਆਂ ਦੇ ਮੂੰਹ ਬੰਦ ਕਰ ਦੂੰ। ਨਾਲੇ ਜਿਹੜੀਆਂ ਬੋਲਦੀਆਂ ਸੀ ਨਾ ਬਾਹਰਲੀਆਂ ਬਾਹਰ, ਇਹਨਾਂ ਨੂੰ ਇਹਨਾਂ ਦੀ ਤਾਂ ਗੁੱਤਨੀ ਮੈਂ ਘੁਮਾਇਆ ਕਰੂੰ ਫੜ ਕੇ।
ਭਾਬੀ, ਉਹ ਭਾਬੀ ਅੰਦਰ ਹੀ ਆ।
ਵੇ ਹਾਂ,
ਉਹ ਮੈਂ ਕਹਿ ਰਿਹਾ ਸੀਗਾ ਤੈਨੂੰ,
ਕੀ ਕਹਿ ਰਿਹਾ ਸੀ ਤੂੰ ਮੈਨੂੰ?
ਜਿਹੜਾ ਸਮਾਨ ਤੇਰੇ ਲਵੇ ਆ ਨਾ, ਉਹ ਮੈਨੂੰ ਦੇ ਦੇ।
ਸਮਾਨ ਯਾਰ ਮੈਂ ਕੋਈ ਭੁੱਕੀ ਨਹੀਂ ਖਾਂਦੀ, ਫੀਮ ਨਹੀਂ ਖਾਂਦੀ, ਇਹੋ ਜਿਹਾ ਕਿਹੜਾ ਸਮਾਨ ਆ ਮੇਰੇ ਕੋਲੇ?
ਜਿਹੜਾ ਭਿੰਦਰ ਭਾਬੀ ਨੇ ਤੈਨੂੰ ਸਮਾਨ ਦਿੱਤਾ ਉਹ ਸਮਝ ਗਈ?
ਅੱਛਾ, ਉਹ ਹੌਲੀ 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 ਹੌਲੀ।
ਆਹੋ।
ਅੱਛਾ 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 ਅੱਛਾ, ਓਹੋ ਗਹਿਣੇ ਗੱਟੇ ਤੇ ਧਨ ਜਿਹੜਾ ਲੱਭਿਆ ਸੀ, ਅਮੀਰ ਹੋ ਗਿਆ ਤੂੰ।
ਹਾਂ ਹਾਂ, ਉਹੀ ਉਹੀ। ਹਾਂ, ਆਹੋ, ਉਹ ਤਾਂ ਹੋ ਗਏ ਹੁਣ ਲਿਆ।
ਤੇ ਨਹੀਂ ਉਹ ਸਾਂਭਿਆ, ਫਿਰ ਤੂੰ ਕੀ ਕਰਨਾ ਹੁਣ?
ਮੈਂ ਆਪਣੀ ਬਹੂ ਨੂੰ ਦਿਖਾਉਣਾ।
ਵੇ ਪਤਾ ਨਹੀਂ ਹੁੰਦਾ ਕਿਤੇ ਕੋ ਲੈ ਕੇ ਭੱਜ।
ਐਂ ਕਿਵੇਂ ਲੈ ਕੇ ਭੱਜ ਜੂ, ਤੂੰ ਲੈ ਕੇ ਆ।
ਚੱਲ ਚੱਲ ਫਿਰ ਠੀਕ ਆ, ਕੋਈ ਨਾ, ਤੂੰ ਚੱਲ ਮੈਂ ਲੈ ਕੇ ਆਉਣੀ ਆ।
ਠੀਕ ਆ।
ਲੈ ਆਏ ਤੁਸੀਂ?
ਉਹ ਖੜ ਜਾ, ਭਾਬੀ ਨਹੀਂ ਆ ਰਹੀ ਹੈ, ਥੋੜਾ ਜਿਹਾ ਸਬਰ ਤਾਂ ਰੱਖ।
ਤੁਸੀਂ ਸਾਰਾ ਕੁਝ ਭਾਬੀ ਨੂੰ ਫੜਾ ਰੱਖਿਆ ਸੀ?
ਓਏ ਉਹ ਵੱਡੀ ਆ, ਉਸੇ ਨਹੀਂ ਸਾਂਭਿਆ ਹੁਣ ਤੱਕ ਸਾਰਾ ਕੁਝ।
ਅੱਛਾ।
ਲੈ ਆ ਗਈ ਭਾਬੀ।
ਲੈ ਹੁਣ ਤੈਨੂੰ ਫੜਾਵਾਂ ਕਿ ਤੇਰੀ ਬਹੂ ਨੂੰ ਫੜਾਵਾਂ?
ਮੈਨੂੰ ਇਹ ਫੜਾ ਦੇ ਭਾਬੀ।
ਲੈ ਫੜ, ਕਹਿ ਦੇ ਝੋਲੀ ਚ ਪਾ ਦੇ, ਖੱਟਿਆ ਕਮਾਇਆ ਤੇਰੀ ਝੋਲੀ ਵਿੱਚ ਪਾਇਆ।
ਖੱਟਿਆ ਕਮਾਇਆ ਤੇਰੀ ਝੋਲੀ ਵਿੱਚ ਪਾਇਆ।
ਹਾਂ ਸ਼ਗਨ ਹੁੰਦਾ ਇਹ।
ਲੈ ਆ ਚੱਕ ਖਜ਼ਾਨਾ।
ਹੁਣ ਤੂੰ ਮਾਲਕ ਹੈ ਇਹਦੀ, ਤੇਰੀ ਜ਼ਿੰਮੇਵਾਰੀ ਹੈ।
ਹਾਏ, ਆਹ ਕੀ ਹੈ?
ਭਾਬੀ ਆ ਕੀ?
ਹਾਏ ਮੈਂ ਮਰ ਜਾ, ਹਾਏ ਹਾਏ,
ਹਾਏ, ਆਹ ਆਹ ਖਜ਼ਾਨਾ!
ਲੁੱਟੇ ਗਏ ਆਪਾਂ, ਆਪਾਂ ਤਾਂ ਪੱਟੇ ਗਏ।
ਤੁਸੀਂ ਇਹਨੂੰ ਖਜ਼ਾਨਾ ਕਹਿੰਦੇ ਹੋ?
ਇਹ ਤਾਂ ਬਸ ਉਹ ਹੋ ਗਿਆ, ਤਬਾਹ ਹੋ ਗਿਆ ਤਾਂ ਸਾਰਾ ਕੁਝ।
ਇਹ ਕੀ ਬਣ ਗਿਆ?
ਇਹਦੇ ਹੱਥਾਂ ਹੁੱਥਾਂ ਨਾਲ ਹੀ ਹੋਇਆ ਕੁਛ ਮੈਨੂੰ ਲੱਗਦੀ। ਇਹ ਮਨੂਸ਼ ਹੈ।
ਉਹ ਭਾਬੀ ਇਹ ਕੀ ਕਰਤਾ ਤੈਂ? ਕਿੱਥੇ ਆ ਖਜ਼ਾਨਾ?
ਨਹੀਂ ਪਿੰਦਰੇ, ਨਹੀਂ ਪਿੰਦਰੇ, ਆਪਾਂ ਲੁੱਟੇ ਗਏ, ਹੁਣ ਕੀ ਕਰਾਂਗੇ ਪਿੰਦਰੇ?
ਚੱਲ ਕੋਈ ਨਹੀਂ,
ਆਹ ਤੇਰਾ ਖਜ਼ਾਨਾ ਆ।
ਚੱਲ ਕੋਈ ਗੱਲ ਨਹੀਂ, ਸ਼ਾਇਦ ਭਾਬੀ ਨੂੰ ਭੁਲੇਖਾ ਨਾ ਲੱਗ ਗਿਆ ਹੋਵੇ। ਭਾਬੀ ਦੇ ਕੇ ਤਾਂ ਖਜ਼ਾਨੇ ਹੀ ਗਈ ਆ।
ਜਿਹੜੇ ਹਿਸਾਬ ਨਾਲ ਤੇਰੀ ਭਾਬੀ ਲੱਗਦੀ ਹੈ ਨਾ, ਮੈਨੂੰ ਨਹੀਂ ਲੱਗਦਾ ਉਹਨੂੰ ਭੁਲੇਖਾ ਲੱਗਿਆ ਹੋਊਗਾ।
ਉਹ ਕੋਈ ਗੱਲ ਨਹੀਂ, ਖਜ਼ਾਨਾ ਮਿਲ ਜੂਗਾ, ਠੀਕ ਆ ਨਾ? ਐ-
ਕਿੱਥੇ ਆ ਖਜ਼ਾਨਾ? ਆ ਤੁਹਾਡੇ ਸਾਹਮਣੇ ਠਿੱਕਰੀਆਂ ਆ। ਮੈਂ ਠਿੱਕਰੀਆਂ ਦਾ ਵਿਆਹ ਨਹੀਂ ਕਰਾਇਆ ਤੇ ਮੈਂ ਮੇਰੇ ਭਾਈ ਨੂੰ ਠਿੱਕਰੀਆਂ ਨਹੀਂ ਦਿਖਾਉਣੀਆਂ।
ਤੂੰ ਮੇਰੀ ਗੱਲ ਸੁਣ, ਸਮਝਿਆ ਕਰ ਗੱਲ ਨੂੰ, ਠੀਕ ਆ ਨਾ? ਕੋਈ ਗੱਲ ਨਹੀਂ, ਖਜ਼ਾਨਾ ਕੀ ਆ, ਕੋਈ ਗੱਲ ਨਹੀਂ, ਮਿਲ ਜਾਣਾ। ਮੈਂ ਭਾਬੀ ਨੂੰ ਦੁਬਾਰਾ ਪੁੱਛ ਲੂੰਗਾ।
ਐ ਕਿ ਵੱਟ ਵੱਟ ਤੇ ਖਜ਼ਾਨਾ ਰੱਖਿਆ ਪਿਆ ਵੀ ਤੁਸੀਂ ਫੇਰ ਜਾਓਗੇ ਤੇ ਖਜ਼ਾਨਾ ਮਿਲ ਜੂਗਾ। ਆਹ ਪਹਿਲੇ ਤੁਹਾਡੇ ਮੂਹਰੇ ਹੱਥ, ਠੀਕ ਹੈ ਨਾ? ਮੈਂ ਨਹੀਂ ਇਹੋ ਜਿਹੇ ਨੰਗ ਬੰਦੇ ਨਾਲ ਰਹਿ ਸਕਦੀ ਜਿੱਥੇ ਮੈਨੂੰ ਸਾਰੀ ਉਮਰ ਕੁਛ ਨਾ ਕੁਛ ਕਿਸੇ ਤੋਂ ਸੁਣਨਾ ਪਵੇ। ਆ ਸੁਣ ਲੈ ਇਹਦਾ ਫੋਨ ਜਿਹਾ।
ਹੈਲੋ, ਉਹ ਕਾਹਦੀਆਂ ਬੰਦਾਈਆਂ ਯਾਰ, ਮੇਰਾ ਤਾਂ ਘਰ ਬਸਣ ਤੋਂ ਪਹਿਲਾਂ ਹੀ ਉੱਜੜ ਗਿਆ ਯਾਰ। ਉਹ ਹੋਰ, ਹਾਂ ਹਾਂ, ਚਲ ਬਾਕੀ ਗੱਲ ਤੈਨੂੰ ਫੇਰ ਦੱਸਦਾ ਮੈਂ। ਚੰਗਾ।
ਲੈ ਇਸ ਤੋਂ ਪਹਿਲਾਂ ਕਿ ਇਹ ਸਾਰੇ ਘਰ ਦੀ ਤਲਾਸ਼ੀ ਲੈਣ, ਤੂੰ ਤਾਂ ਪੱਤਰੇ ਵਾ ਜਾ, ਨਿਕਲ ਜਾ ਪਤਲੀ ਗਲੀ, ਹੁਣ ਆਪੇ ਦੇਖਣਗੇ ਖਜ਼ਾਨੇ ਦੇ ਖਜ਼ਾਨੇ ਦੇ ਮਾਲਕ। ਚਲੋ ਜੀ, ਹੱਦ ਹੋ ਗਈ। ਅੱਗੇ ਕੀ ਹੈ ਜੀ, ਨਵੀਂ ਵਿਆਹੁਲੀ ਆ ਕੇ ਪਾਊਗੀ ਟੂਮਾ ਪਾ ਲੀਆਂ। ਇਹ ਨਵੀਂ ਵਿਆਹੁਲੀ ਲਈ ਥੋੜੀ ਬਣੀਆਂ ਨੇ, ਇਹ ਤਾਂ ਮੇਰੀਆਂ ਨੇ ਮੇਰੀਆਂ, ਤੇ ਇਹਦੇ ਤੇ ਹੱਕ ਮੇਰਾ ਹੈ, ਕਿਸੇ ਹੋਰ ਦਾ ਨਹੀਂ। ਬਣਿਆ ਫਿਰਦਾ ਲਾਲੀ। ਇਹ ਇਹਨਾਂ ਨੂੰ ਕਰਾਂ ਹੁਣ ਮੈਂ ਗਾਇਬ, ਤੂੰ ਦੇਖ ਸਹੀ ਤਜਰਬਾ ਮੇਰਾ, ਕਿਉਂਕਿ ਇਹਦਾ ਖਜ਼ਾਨਾ ਲੱਭਿਆ, ਇਹਨਾਂ ਨੂੰ ਕੀ ਪਤਾ ਲੱਗਣਾ। ਇਹ ਤਾਂ ਇੱਛਾਧਾਰੀ ਹੋ ਜਾਂਦਾ ਹੁੰਦਾ, ਇਹ ਇਹੋ ਜਿਹੇ ਮਾਰੂ ਤੇ ਬੰਦ ਤੋਂ ਦੇਖ ਸਹੀ। ਤੇ ਐ ਕਰੋ, ਗਾਇਬ ਹੋ ਗਿਆ ਸਮਾਨ। ਹਾਏ ਮੈਂ ਮਰ ਜਾ। ਦੱਸ ਵੇ ਲਾਲੀ, ਹੁਣ ਕੀ ਕਰਾਂਗੇ ਭਾਈ? ਦੇਖ, ਇੰਨਾ ਦੁੱਖ ਵੀ ਝੱਲਿਆ ਤੂੰ। ਇਹ ਆ ਮਰੇ ਪਿੰਦਰੇ, ਸਾਰਾ ਸਮਾਨ ਤਾਂ ਗਾਇਬ ਹੋ ਗਿਆ, ਹੁਣ ਕੀ ਕਰੀਏ ਆਪਾਂ? ਹੈਂ? ਇਹ ਤਾਂ ਇੱਛਾ ਧਾਰੀ ਸੀ ਕੋਈ ਭੈਣੇ, ਇਹ ਤਾਂ ਉਹੀ ਲੈ ਲੂ ਗਿਆ, ਤਾਂ ਹੀ ਤਾਂ ਡੀਕਰੀਆਂ ਬਣ ਗਈਆਂ। ਹਾਏ ਨੀ, ਇੰਨਾ ਸ਼ੁਕਰ ਹੈ ਭਿੰਦਰੇ, ਇਹ ਤਾਂ ਨਾਗ ਨਹੀਂ ਬਣਿਆ, ਇਹ ਤਾਂ ਕਹਿੰਦਾ ਸੱਪ ਬਣ ਜਾਂਦਾ ਹੈ। ਹੋਰ ਦੱਸ ਜਾਂਦਾ ਦੋਵਾਂ ਨੂੰ। ਲੈ ਭਿੰਦਰ ਤਾਂ ਲੱਗ ਜੂਗੀ, ਉਹ ਤਾਂ ਝੁੱਡੂ ਹੈ ਤਾਂ ਮੇਰੇ ਮਗਰ ਲੱਗੇ ਲਗਾਈ ਹੈ। ਦੂਜਿਆਂ ਨੂੰ ਆਪਾਂ ਦਵਾ ਲਈ ਹੂੰ, ਤੇ ਬਾਪੂ ਨੂੰ ਉਹ ਤਾਂ ਊਂ ਹੀ ਨਹੀਂ ਚੰਗਾ ਸਮਝਦੀ। ਇੱਧਰ ਫਿਰਦਾ, ਇੱਧਰ ਫਿਰਦਾ।
ਭਾਬੀ,
ਵੇ ਹਾਂ।
ਮੈਂ ਕਹਿ ਰਿਹਾ ਸੀਗਾ, ਉਹ ਬੜੀ ਭਾਬੀ ਕਿੱਥੇ ਆ?
ਹਾਂ। ਪਤਾ ਨਹੀਂ, ਇੱਥੇ ਹੋਊਗੀ ਕਿਤੇ। ਕੀ ਹੋ ਗਿਆ?
ਤੇ ਉਹਨੂੰ ਜਿਹੜਾ ਖਜ਼ਾਨਾ ਫੜਾਇਆ ਸੀਗਾ, ਉਹ ਤਾਂ ਮੈਨੂੰ ਮਿਲਿਆ ਹੀ ਨਹੀਂ, ਉਹਦਾ ਕੁਛ ਹੋਰੇ ਦੇਗੀ।
ਹਾਂ, ਹੋਰੇ ਦੇਗੀ? ਐ ਕਿਵੇਂ ਹੋਰੇ ਦੇਗੀ ਕੁਛ?
ਹਾਂ, ਤੂੰ ਆ ਜਾ ਪਤਾ ਕਰ ਪਹਿਲਾਂ।
ਹੈ ਕਿੱਥੇ? ਉਹਨੂੰ ਦੇਖ।
ਮੈਂ ਤਾਂ
ਹਰਮਨ, ਇਹ ਹਰਮਨ!
ਭਾਬੀ ਹੈਗੀ ਆ ਇੱਥੇ?
ਨਾ, ਕਿਤੇ ਵੀ ਨਹੀਂ, ਗੇਟ ਤਾਂ ਖੁੱਲਾ ਪਿਆ। ਇੱਧਰ ਨੂੰ, ਇੱਧਰ ਨੂੰ ਦੇਖ ਬਰਾਂਡੇ 'ਚ।
ਕਿੱਧਰ ਚਲੀ ਗਈ?
ਨਾ ਇੱਧਰ ਵੇ ਲੈ, ਸੱਚ ਕਮਰੇ ਨੂੰ ਤਾਂ ਜਿੰਦਾ ਲਾ ਰੱਖਿਆ।
ਇਹ ਕੀ ਗੱਲ, ਕਮਰੇ ਨੂੰ ਤਾਂ ਜਿੰਦਾ ਲੱਗਿਆ ਪਿਆ ਭਾਬੀ।
ਵੀ ਕਿਤੇ ਵਗ ਤਾਂ ਨਹੀਂ ਗਈ ਕਿਸੇ ਪਾਸੇ?
ਮੈਨੂੰ ਲੱਗਦਾ ਫਿਰ ਚਲੀ ਗਈ ਹੋਣੀ, ਉਹ ਤਾਂ ਫਿਰ ਖਜ਼ਾਨਾ ਵੀ ਨਾਲੇ ਲੈ ਗਈ।
ਮੈਂ ਮਰ ਜਾ। ਵੇ ਹੁਣ ਫਿਰ ਕੀ ਕਰਾਂਗੇ?
ਤੂੰ ਐਂ ਕਰ, ਖੜ, ਮੈਂ ਦੇਖ ਕੇ ਆਉਣਾ।
ਹਾਂ, ਤੂੰ ਆਂਢੀਆਂ ਗੁਆਂਢੀਆਂ ਦੇ ਗੇੜਾ ਮਾਰ ਕੇ ਆ, ਮੈਂ ਇੱਥੇ ਨੇੜੇ ਤੇੜੇ ਮੈਂ ਦੇਖਦੀ ਆ ਕਿਸੇ ਪਾਸੇ।
ਚੱਲ ਠੀਕ ਆ ਫਿਰ।
ਠੀਕ ਹੈ, ਚੰਗਾ। ਉਹ ਐ ਕਿੱਥੇ ਵਗ ਗਈ ਉਹ? ਉਹ ਐ ਕਿੱਧਰ ਨਿਕਲ ਗਈ? ਦੱਸ, ਐ ਤਾਂ ਨਹੀਂ ਕੰਮ ਚੱਲਦਾ ਭਾਈ।
ਉਹ ਭਾਬੀ, ਮੈਨੂੰ ਨਹੀਂ ਕਿਤੇ ਵੀ ਮਿਲੀ ਹੈਗੀ, ਮੈਂ ਤਾਂ ਸਾਰੇ ਦੇਖਿਆ ਆ।
ਹਾਂ ਲਾਲੀ। ਭਾਈ ਲੱਗਿਆ ਨਹੀਂ ਪਤਾ?
ਕਿੱਧਰ ਜਾ ਸਕਦੀ ਆ
ਚੱਲ ਛੱਡ ਪਰਾਂ ਫਿਰ, ਲੋੜ ਹੀ ਨਹੀਂ ਹੈਗੀ।
ਹੁਣ? ਤੂੰ ਕਿੱਧਰ ਜਾਨੀ ਆ?
ਬੇ ਬਸ, ਮੈਂ ਕਿੱਥੇ ਜਾਣਾ।
ਉਹ ਭਾਬੀ, ਪਹਿਲਾਂ ਤਾਂ ਮੇਰੇ ਵਾਲੀ ਮੈਨੂੰ ਛੱਡ ਕੇ ਚਲੀ ਗਈ, ਫਿਰ ਭਾਬੀ ਚਲੀ ਗਈ, ਉਹ ਤੂੰ ਤਾਂ ਰਹਿ ਜਾ, ਤੂੰ ਕਿੱਥੇ ਜਾ ਰਹੀ ਆ ਹੁਣ?
ਪਰ ਉੱਡ ਜਾਣਿਆ, ਮੈਂ ਕਿੱਥੇ ਉੱਜੜਨਾਗਾ? ਮੈਂ ਤਾਂ ਕੱਪੜੇ ਪਾ ਕੇ ਬੈਗ 'ਚ ਸਾਂਭ ਰਹੀ ਸੀਗੀ। ਹੂੰ।
ਮੈਨੂੰ ਤਾਂ ਐ ਦਿਮਾਗ ਤੇ ਤੂੰ ਵੀ ਜਾ ਰਹੀ ਆ, ਸਾਨੂੰ ਤਾਂ ਰੋਟੀ ਦਾ ਔਖਾ ਹੋ ਜਾਂਦਾ, ਤੈਨੂੰ ਵੀ ਪਤਾ ਹੀ ਆ ਹੁਣ। ਦੱਸ।
ਰੋਟੀ ਦਾ ਔਖਾ ਹੋ ਜਾਂਦਾ, ਇਹ ਤੁਹਾਡੇ ਸਾਰੇ ਲਾਲਚ ਦੇ ਸਿਆਪੇ ਨੇਗੇ। ਕਰਾ ਦੋ ਲਾਲੀ ਦਾ ਵਿਆਹ।
ਬਸ ਅੱਜ ਤੋਂ ਬਾਅਦ ਨਾ ਮੈਂ ਵਿਆਹ ਹੀ ਨਹੀਂ ਕਰਾਉਂਦਾ, ਬਸ ਗੱਲ ਖਤਮ ਆ।
ਹੂੰ।